ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਵੱਲੋਂ ਜਦੋਂ 8 ਉਮੀਦਵਾਰਾਂ ਦੀ ਜੋ ਲਿਸਟ ਜਾਰੀ ਕੀਤੀ ਹੈ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਮੰਤਰੀ ਨੇ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ, ਧੰਨਵਾਦ ਜੀ।
ਜੋ ਆਪਾਂ ਅੱਜ ਦੇ ਵਿਸ਼ੇ ਤੇ ਗੱਲ ਕਰ ਰਹੇ ਹਾਂ ਕਿਰਨ ਜੀ, ਜਿਵੇਂ ਆਮ ਆਦਮੀ ਪਾਰਟੀ ਨੇ ਲੋਕ ਸਭਾ 2024 ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੇ ਉਮੀਦਵਾਰਾਂ ਦੀ ਅੱਜ ਉਹਨਾਂ ਲਿਸਟ ਜਾਰੀ ਕੀਤੀ ਹੈ, ਉਸ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਮੰਤਰੀ ਨੇ, ਕਾਰਨ ਕੀ ਹੋ ਸਕਦੇ ਨੇ?
ਬਿਲਕੁਲ, ਜਿਵੇਂ ਕਿ ਅੱਜ ਜਿਹੜੀ ਲਿਸਟ ਜਾਰੀ ਹੋਈ ਹੈਗੀ ਹੈ, ਉਹਦੇ ਵਿੱਚ 8 ਨਾਮ ਜਿਹੜੇ ਨੇ ਇਹਨਾਂ ਨੇ ਜਾਰੀ ਕੀਤੇ ਹੈਗੇ ਨੇ।
ਜੀ।
ਕੁਲਦੀਪ ਸਿੰਘ ਧਾਲੀਵਾਲ, ਇਹ ਵੀ ਮੰਤਰੀ ਨੇ।
ਜੀ।
ਲਾਲਜੀਤ ਸਿੰਘ ਭੁੱਲਰ, ਇਹ ਵੀ ਮੰਤਰੀ ਨੇ।
ਇਹ ਵੀ ਮੰਤਰੀ ਨੇ।
ਠੀਕ ਹੈ ਜੀ। ਉਹਨਾਂ ਤੋਂ ਬਾਅਦ ਹੈਗੇ ਨੇ ਸੁਸ਼ੀਲ ਕੁਮਾਰ ਰਿੰਕੂ, ਇਹ ਪਹਿਲਾਂ ਹੀ ਐਮਪੀ ਹੈਗੇ ਨੇ ਜਲੰਧਰ ਤੋਂ।
ਡਾਕਟਰ ਬਲਵੀਰ ਸਿੰਘ, ਹਾਂਜੀ, ਇਹ ਐਮਪੀ ਨੇ।
ਗੁਰਪ੍ਰੀਤ ਸਿੰਘ ਜੀਪੀ, ਇਹ ਫਤਿਹਗੜ੍ਹ ਸਾਹਿਬ ਤੋਂ ਪਹਿਲਾਂ, ਠੀਕ ਹੈ, ਆਪਣਾ ਕਾਂਗਰਸ ਦੇ ਵਿੱਚ ਹੁੰਦੇ ਸੀਗੇ ਤੇ ਆਮ ਆਦਮੀ ਪਾਰਟੀ 'ਚ ਹੁਣੀ ਆਏ ਸੀ, ਉਹਨਾਂ ਨੂੰ ਟਿਕਟ ਮਿਲ ਗਈ ਹੈ।
ਬਸੀ ਪਠਾਣਾ ਤੋਂ ਨੇ। ਜੀ।
ਕਰਮਜੀਤ ਅਨਮੋਲ ਫਿਲਮੀ ਐਕਟਰ ਨੇ, ਹਮੇਸ਼ਾ ਹੀ ਲੋਕਾਂ ਨੂੰ ਹਸਾਉਂਦੇ ਰਹੇ ਨੇ, ਕਮੇਡੀਅਨ ਵੀ ਹੈਗੇ ਨੇ ਤੇ ਗਾਇਕੀ ਵੀ ਉਹਨਾਂ ਦੀ ਬੜੀ ਵਧੀਆ ਹੈਗੀ ਹੈ।
ਜੀ।
ਤੇ ਹੁਣ ਇਹ 'ਚ ਖਾਸ ਗੱਲ ਇਹ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਕਾਫੀ ਕਲੋਜ਼ ਦੋਸਤ ਨੇ, ਜੇ ਕਹਿ ਸਕਦੇ ਵੀ ਜੁੰਡਲੀ ਯਾਰੀ ਰਹੀ ਹੈ ਇਹਨਾਂ ਦੀ, ਉਹਨਾਂ ਚੋਂ ਹੈਗੇ ਨੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਜਿਹੜੀ ਟਿਕਟ ਹੈ ਫਰੀਦਕੋਟ ਤੋਂ ਦਿੱਤੀ ਹੈਗੀ ਹੈ।
ਉਹਨਾਂ ਦੇ ਰਿਸ਼ਤੇ ਦੋਸਤ ਨੇ। ਜੀ।
ਤੇ ਗੁਰਮੀਤ ਸਿੰਘ ਖੁੱਡੀਆਂ, ਇਹ ਖੇਤੀਬਾੜੀ ਮੰਤਰੀ ਹੈ, ਇਹ ਵੀ ਮੰਤਰੀ ਹੈਗੇ ਨੇ।
ਖੁੱਡੀਆਂ।
ਗੁਰਮੀਤ ਸਿੰਘ ਹੀਤਮੇਅਰ, ਉਹਨਾਂ ਨੂੰ ਵੀ ਤੁਸੀਂ ਦੇਖਿਆ ਹੋਣਾ, ਮੀਤ ਹੇਅਰ ਨੂੰ, ਉਹ ਵੀ ਮੰਤਰੀ ਹੈਗੇ ਨੇ।
ਖੇਡ ਮੰਤਰੀ।
ਤੇ ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਨੇ। ਸੋ ਇਹ ਸਭ ਕੁਝ ਦੇਖ ਕੇ ਇਹ ਗੱਲ ਜ਼ਰੂਰ ਪ੍ਰਤੀਤ ਹੋ ਰਹੀ ਹੈ ਕਿ ਪਾਰਟੀ ਕੋਲੇ ਅਨੁਭਵ ਦੀ ਕਮੀ ਜਿਹੜੀ ਹੈ ਉਹ ਸਾਫ਼ ਤੌਰ ਤੇ ਦਿਖ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਸਿਹਤ ਮੰਤਰੀ ਦੀ, ਪੰਜਾਬ ਨੂੰ ਇਸੇ ਪਾਰਟੀ ਨੇ ਤਿੰਨ ਵਾਰ ਕਰਦੇ ਹੋਏ ਦਿਖਾਈ ਦੇਣਗੇ। ਤੇ ਅੱਜ ਉਹਨਾਂ ਨੇ ਪਾਰਟੀ ਦਾ ਧੰਨਵਾਦ ਵੀ ਕੀਤਾ ਮੀਡੀਆ ਦੇ ਵਿੱਚ ਆ ਕੇ ਤੇ ਕਿਹਾ ਕਿ ਹੁਣ ਅਸੀਂ ਮੋਰਚਾ ਖੋਲਾਂਗੇ ਤੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਹੱਥੀ ਅੜਿੱਕੇ ਲੈਂਦੇ ਹੋਏ ਉਹਨਾਂ ਨੇ ਗੱਲਬਾਤ ਕਰਦੇ ਦਿਖਾਈ ਦਿੱਤੇ। ਹੁਣ ਇਸ ਸਭ ਦੇ ਵਿੱਚ ਕਿਆਸ ਰਾਈਆਂ ਕੀ ਨੇ, ਕਿਉਂਕਿ 13 ਸੀਟਾਂ ਦੀ ਗੱਲ ਹੋ ਰਹੀ ਸੀਗੀ, 13 ਦੀ 13 ਲੈਣ ਦੀ ਗੱਲ ਹੋ ਰਹੀ ਹੈ, 13 ਚੋਂ 8 ਸੀਟਾਂ ਇਹਨਾਂ ਨੇ ਦੇ ਦਿੱਤੀਆਂ ਹੈਗੀਆਂ ਨੇ, ਪਿੱਛੇ ਰਹਿ ਗਈਆਂ ਨੇ 5 ਸੀਟਾਂ।
ਜੀ। ਦੇ ਦਿੱਤੀਆਂ ਨੇ। 5।
ਠੀਕ ਹੈ, ਉਹ 5 ਸੀਟਾਂ ਦੇ ਵਿੱਚ ਹੁਣ ਕੌਣ ਕੌਣ ਹੋਊਗਾ ਤਾਂ ਦੇਖਣ ਵਾਲੀ ਗੱਲ ਹੈ, ਪਰ ਵੱਡੀ ਗਿਣਤੀ ਜਿਹੜੀ ਟਿਕਟਾਂ ਦੀ ਹੈਗੀ ਹੈ ਉਹ ਹੋ ਚੁੱਕੀ ਹੈ। ਤੇ ਹੁਣ ਚਾਹੇ ਕੋਈ ਪੋਲੀਟੀਕਲ ਪਾਰਟੀ ਹੈ, ਚਾਹੇ ਕੋਈ ਆਮ ਵਿਅਕਤੀ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਉਹਨਾਂ ਸਭ ਦੇ ਜ਼ਬਾਨ ਦੇ ਉੱਪਰ ਇਹੀ ਹੈ ਕਿ ਨਹੀਂ ਦੇਤੀ, ਕਿਉਂਕਿ ਪਾਰਟੀ ਦੇ ਵਿੱਚ ਜਦੋਂ ਐਮਪੀ ਟਿਕਟਾਂ ਦੀ ਵੰਡ ਹੁੰਦੀ ਹੈ ਤਾਂ ਉਸ ਵੇਲੇ ਇਹ ਮਾਹੌਲ ਹੁੰਦਾ ਕਿ ਜਿਵੇਂ ਗੁੜ ਦੇ ਉੱਪਰ ਮੱਖੀਆਂ।
ਹਾਲਾਂਕਿ ਮੰਤਰੀਆਂ ਨੂੰ ਹੀ ਟਿਕਟਾਂ ਦੇਣੀਆਂ ਪਈਆਂ। ਹੂੰ ਹੂੰ
ਬਹੁਤ ਲੋਕ ਹੁੰਦੇ ਨੇ ਜਿਹੜੇ ਇੱਛੁਕ ਹੁੰਦੇ ਨੇ ਕਿ ਅਸੀਂ ਟਿਕਟ ਲਈਏ ਐਮਪੀ ਦੀ ਤੇ ਕੰਮ ਕਰੀਏ। ਵੱਡੇ ਵੱਡੇ ਬਿਜ਼ਨਸਮੈਨ ਜਿਹੜੇ ਹੁੰਦੇ ਨੇ, ਉਹਨਾਂ ਦੀ ਇੱਛਾ ਹੁੰਦੀ ਸਾਨੂੰ ਟਿਕਟ ਮਿਲ ਜਾਵੇ।
ਹੂੰ
ਜਿਹੜੇ ਜਿਹੜੇ ਸਮਾਜ ਸੇਵੀ ਹੁੰਦੇ ਉਹਨਾਂ ਦੀ ਇੱਛਾ ਹੁੰਦੀ ਅਸੀਂ ਟਿਕਟ ਲਈਏ ਤੇ ਐਮਪੀ ਵਜੋਂ ਕੰਮ ਕਰੀਏ। ਜਿਹੜੇ ਲੰਬੇ ਸਮੇਂ ਤੋਂ ਰਾਜਨੀਤੀ ਕਰ ਰਹੇ ਉਹਨਾਂ ਦੀ ਇੱਛਾ ਹੁੰਦੀ ਹੈ ਵੀ ਅਸੀਂ ਐਮਪੀ ਵਜੋਂ ਟਿਕਟ ਲੈ ਕੇ ਲੜੀਏ। ਪਰ ਪਾਰਟੀ ਦਾ ਇਹ ਜਿਹੜਾ ਫੈਸਲਾ ਹੈਗਾ ਲੋਕਾਂ ਨੂੰ ਕਿਤੇ ਨਾ ਕਿਤੇ ਹਜਮ ਜਿਹਾ ਨਹੀਂ ਹੋ ਰਿਹਾ ਹੈਗਾ ਵੀ ਇਹ ਕੀ ਹੋ ਗਿਆ।
ਹੂੰ
ਵੀ ਯਾਰ ਇਹ ਤਾਂ ਪਹਿਲਾਂ ਹੀ ਇਹਨਾਂ ਕੋਲ ਇਹਨਾਂ ਨੂੰ ਮੰਤਰੀ ਮੰਡਲ ਮਿਲੇ ਹੋਏ ਸੀਗੇ, ਇਹ ਤਾਂ ਵੈਸੇ ਸੱਤਾ ਦਾ ਜਿਹੜਾ ਸੂਗਾ ਭੋਗ ਰਹੇ ਸੀਗੇ ਤੇ ਲੋਕਾਂ ਵਾਸਤੇ ਕੰਮ ਕਰ ਰਹੇ ਸੀਗੇ, ਤੇ ਹੁਣ ਕਿਸੇ ਹੋਰ ਨੂੰ ਵੀ ਸੇਵਾ ਦਾ ਮੌਕਾ ਦੇਣਾ ਚਾਹੀਦਾ ਸੀਗਾ।
ਹੂੰ ਜੀ, ਇਹ ਬਹੁਤ ਜਿਹੜਾ ਆਪ ਦੇ ਵਿੱਚ ਹੀ ਜਿਹੜਾ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਜਿਸ ਦੇ ਵਿੱਚ ਇੱਕ ਵੀ ਜਿਹੜੇ ਮੰਤਰੀ ਨੂੰ ਹੀ ਜਿਹੜਾ ਇਹਨਾਂ ਟਿਕਟ ਦਿੱਤੀ ਜਾ ਰਹੀ ਹੈ ਕਿ ਹੋਰ ਨੂੰ ਨਿਊ ਜਿਹੜਾ ਆਪਾਂ ਕਹਿ ਸਕਦੇ ਹਾਂ ਚਿਹਰਾ ਅੱਗੇ ਕਿਉਂ ਨਹੀਂ ਆ ਰਿਹਾ?
ਆਹ ਚਿਹਰਾ, ਨਿਊ ਚਿਹਰਾ ਵੀ ਕਹਿ ਸਕਦੇ ਹਾਂ, ਜਾਂ ਪਾਰਟੀ 'ਚ ਹੋਰ ਵੀ ਬੰਦੇ ਹੈਗੇ ਨੇ ਜਿਹੜੇ ਕੰਮ ਕਰ ਰਹੇ ਲੰਬੇ ਸਮੇਂ ਤੋਂ, ਉਹਨਾਂ ਦੀ ਵੀ ਇੱਛਾ ਹੋ ਸਕਦੀ ਹੈ ਵੀ ਅਸੀਂ ਕੰਮ ਕਰ ਰਹੇ ਹਾਂ ਆਪਣੇ ਏਰੀਆ ਦੇ ਵਿੱਚ, ਸਾਨੂੰ ਟਿਕਟ ਦਿੱਤੀ ਜਾਵੇ।
ਹੂੰ
ਕਈ ਲੋਕਾਂ ਨੇ ਤਾਂ ਜੇ ਪਟਿਆਲੇ ਦੀ ਗੱਲ ਕਰਾਂ ਤਾਂ ਪਟਿਆਲੇ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਰੋਡ ਨਹੀਂ ਛੱਡੀ ਸੀ ਜਿੱਥੇ ਉਹਨਾਂ ਨੇ ਆਪਣੇ ਹੋਰਡਿੰਗ ਬੋਰਡ ਨਾ ਲਗਾਏ ਹੋਣ।
ਹੋਲਡਿੰਗ ਬੋਲਡ ਜੀ।
ਕੁਛ ਕੁ ਬੰਦੇ ਇਹੋ ਜਿਹੇ ਨੇ ਜਿਹੜੇ ਮੈਨੂੰ ਲੱਗਦਾ ਜਿਨ੍ਹਾਂ ਨੇ ਆਪਣੇ ਆਫਿਸ ਦੇ ਬਾਹਰ ਲੋਕ ਸਭਾ ਦਾ ਦਫ਼ਤਰ ਦਾ ਜਿਹੜਾ ਬੋਰਡ ਤੱਕ ਵੀ ਲਗਾ ਦਿੱਤਾ ਸੀਗਾ।
ਹੂੰ
ਪਰ ਆਹ ਜਿਹੜੀ ਟਿਕਟਾਂ ਦੀ ਵੰਡ ਹੋਈ ਹੈ ਉਸ ਤੋਂ ਬਾਅਦ ਉਹ ਵੀ ਚਿੰਤਿਤ ਹੋਣੇ ਆ।
ਹੋਣਗੇ,
ਹਾਲੇ ਤਾਂ ਅੱਜ ਹੀ ਟਿਕਟ ਹੋਈ ਹੈ, ਹੋ ਸਕਦਾ ਕੱਲ੍ਹ ਤੱਕ ਕੁਛ ਲੋਕ ਮੀਡੀਆ ਸਾਹਮਣੇ ਆ ਕੇ ਬੋਲਣ ਵੀ ਲੱਗ ਜਾਣ ਵੀ ਪਾਰਟੀ ਨੇ ਸਾਨੂੰ ਹਮੇਸ਼ਾ ਹੀ ਸਾਡੀ ਟਿਕਟ ਕੱਟੀ ਹੈ।
ਬੋਲਣ ਲੱਗਣਗੇ। ਹੂੰ
ਕੁਝ ਦਿਨ ਪਹਿਲਾਂ ਵੀ ਆਪਾਂ ਇੱਥੇ ਇੱਕ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਜਿਹੜੇ ਉਮੀਦਵਾਰ ਦੀ ਇੱਛਾ ਰੱਖਦੇ ਸੀ ਵੀ ਮੈਂ ਐਮਪੀ ਇਲੈਕਸ਼ਨ 'ਚ ਜਾਣਾ, ਤੇ ਉਹਨਾਂ ਨੇ ਕਿਹਾ ਸੀ ਪਹਿਲਾਂ ਮੇਰੀ ਜਿਹੜੀ ਟਿਕਟ ਕੱਟੀ ਗਈ ਸੀ ਐਮਐਲਏ ਦੀ, ਤੇ ਹੁਣ ਜਿਹੜੀ ਹੈ ਮੈਨੂੰ ਉਮੀਦ ਹੈਗੀ ਤੇ ਉਹਨਾਂ ਦੀ ਹੁਣ ਦੀ ਟਿਕਟ ਵੀ ਕੱਟ ਗਈ, ਤੇ ਫਿਰ ਹੋ ਸਕਦਾ ਕਿ ਇਹੋ ਜਿਹੇ ਬੰਦੇ ਕਿਤੇ ਨਾ ਕਿਤੇ ਦਬੀ ਜ਼ਬਾਨ ਦੇ ਵਿੱਚ ਵਿਰੋਧ ਵੀ ਕਰਨ।
ਹੂੰ ਜੀ, ਵਿਰੋਧ ਕਰਨਾ ਸਹੀ ਹੈ।
ਪਰ ਚਲੋ ਇਹ ਇਹਨਾਂ ਦਾ ਪਾਰਟੀ ਦਾ ਆਪਣਾ ਆਪਸੀ ਉਹ ਹੈਗਾ। ਇਹਨਾਂ ਜ਼ਰੂਰ ਕਹਿ ਸਕਦੇ ਸੋਨਮ ਵੀ ਇਹ ਟਿਕਟ ਦੀ ਜਿਹੜੀ ਵੰਡ ਹੈ ਇਹ ਕਿੰਨਾ ਕੁ ਲਾਹੇਵੰਦ ਹੋਏਗੀ ਇਹਨਾਂ ਵਾਸਤੇ, ਇਹ ਹੁਣ ਇਲੈਕਸ਼ਨਾਂ ਤੋਂ ਬਾਅਦ ਹੀ ਪਤਾ ਲੱਗੂਗਾ।
ਕਿਉਂਕਿ ਦੇਖੋ ਹੁਣ ਲੋਕ ਸਭਾ ਚੋਣਾਂ ਜਿਹੜੀਆਂ 2024 ਦੀਆਂ ਆ ਰਹੀਆਂ ਨੇ ਕਿ ਉਸ ਦੇ ਵਿੱਚ ਹਰ ਇੱਕ ਪਾਰਟੀ ਜਿਹੜੀ ਸਰਗਰਮ ਦਿਖਾਈ ਦੇ ਰਹੀ ਹੈ, ਕਿਉਂਕਿ ਹਰ ਇੱਕ ਜਿਹੜੇ ਪਾਰਟੀ ਕਦੇ ਜਿਹੜੇ ਨੇ ਕੰਮ ਕਹਿੰਦੇ ਨੇ ਇੱਕ ਵੋਟਾਂ ਦੇ ਹੀ ਟਾਈਮ ਜਦੋਂ ਯਾਦ ਆਉਂਦੇ ਨੇ।
ਹੂੰ ਜਾਂ ਫਿਰ ਇਹ ਹੋ ਸਕਦਾ ਕਿ ਓਵਰ ਕੌਨਫੀਡੈਂਸ ਚ ਅੱਗੇ ਸਰਕਾਰ ਵੀ ਸਾਡਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਕੰਮ ਹੀ ਇੰਨਾ ਵਧੀਆ ਕਿ ਲੋਕੀ ਅਸੀਂ ਜਿਹਨੂੰ ਮਰਜ਼ੀ ਖੜਾ ਕਰ ਦਈਏ, ਜਿਵੇਂ ਪਹਿਲਾਂ 92 ਦੇ 92 ਐਮਐਲਏ ਦੇ ਦਿੱਤੇ ਤੇ ਹੁਣ ਐਮਪੀ ਵੀ ਸਾਨੂੰ ਮਿਲ ਜਾਣੇ ਆ।
ਹੂੰ ਜੀ।
ਓਵਰ ਕੌਨਫੀਡੈਂਸ ਵੀ ਕਿਤੇ ਨਾ ਕਿਤੇ ਝਲਕ ਰਿਹਾ।
ਹੂੰ
ਮੈਨੂੰ ਲੱਗਦਾ ਹੈ ਵੀ ਜੇ ਕੰਮਾਂ ਦੇ ਸਿਰ ਤੇ ਹੀ ਟਿਕਟ ਲੈਣੀ ਸੀਗੀ ਜਾਂ ਕੰਮਾਂ ਦੇ ਸਿਰ ਦੇ ਉੱਪਰ ਹੀ ਵੰਡ ਕਰਨੀ ਸੀਗੀ, ਫੇਰ ਤਾਂ ਤੁਹਾਡੇ ਕੰਮ ਕੋਈ ਵੀ ਬੰਦਾ ਖੜਾ ਕਰ ਦੋ ਤੁਹਾਡੇ ਟੈਗ ਤੇ ਉਹ ਜਿੱਤੂਗਾ ਜਿੱਤੂਗਾ।
ਫਿਰ ਤਾਂ ਕਿਸੇ ਗੱਲ ਦਾ ਆਪਾਂ ਨੂੰ ਕੋਈ ਇਹਦੇ ਵਿੱਚ ਆਪਾਂ ਕਹਿ ਸਕਦੇ ਕੋਈ ਡਰ ਭੈ ਨਹੀਂ ਹੋਣਾ ਚਾਹੀਦਾ, ਜਦੋਂ ਤੁਸੀਂ ਕੰਮਾਂ ਦੇ ਉੱਪਰ ਕਹਿੰਦੇ ਹੋ ਵੀ ਇਹ ਸਾਡੇ ਕੰਮਾਂ ਤੇ ਡਿਪੈਂਡ ਹੋ ਕੇ ਹੀ ਲੋਕ ਸਾਨੂੰ ਵੋਟਾਂ ਪਾਉਣਗੇ।
ਹਾਂ। ਹੂੰ ਬਿਲਕੁਲ।
ਹੂੰ
ਬਸ ਮੈਨੂੰ ਤਾਂ ਲੱਗਦਾ ਕਿ ਅੱਜ ਜਿਹੜੀ ਟਿਕਟਾਂ ਦੀ ਵੰਡ ਹੋਈ ਹੈ ਨਾ, ਉਹ 8 ਟਿਕਟਾਂ ਨਹੀਂ, ਸਿਰਫ 2 ਹੀ ਟਿਕਟਾਂ ਵੰਡੀਆਂ ਗਈਆਂ ਨੇ।
ਜੀ।
ਹੁਣ ਤੁਸੀਂ ਪੁੱਛੋਗੇ ਕਿਵੇਂ?
ਕਿਉਂਕਿ ਉਹ ਤਾਂ ਕੈਬਨਿਟ ਮੰਤਰੀ ਪਹਿਲਾਂ ਹੀ ਨੇ, ਕਿ ਹੁਣ ਜਿਵੇਂ ਆਪਾਂ ਕਹਿ ਸਕਦੇ ਹਾਂ ਕਰਮਜੀਤ ਅਨਮੋਲ ਹੋ ਗਏ।
8 ਦੇ ਵਿੱਚੋਂ 6 ਤਾਂ ਆਪਾਂ ਮੰਤਰੀ ਮੰਨ ਲਏ।
ਹੂੰ।
ਇਹ ਕਰਮਜੀਤ ਅਨਮੋਲ ਨੇ, ਐਕਟਰ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ।
ਜੀ।
ਉਹ ਪਹਿਲਾਂ ਪੋਲੀਟੀਕਲ ਤੌਰ ਤੇ ਕਦੀ ਬੋਲਦੇ ਵੀ ਨਹੀਂ ਦਿਖਾਈ ਦਿੱਤੇ ਸੀ। ਅੱਜ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਵੀਡੀਓ ਤੇ ਉਹ ਕਹਿ ਰਹੇ ਸੀਗੇ ਮੈਂ ਪਹਿਲਾਂ ਜਵਾਬ ਦੇ ਦਿੱਤਾ ਸੀਗਾ, ਫਿਰ ਮੈਨੂੰ ਚਲੋ ਉਹਨਾਂ ਨੇ ਕਿਹਾ ਕਿ ਤੁਸੀਂ ਫਰੀਦਕੋਟ ਤੋਂ ਮੈਂ ਮੰਗਿਆ ਸੀਗਾ, ਤੇ ਫਰੀਦਕੋਟ ਤੋਂ ਹੀ ਇਲੈਕਸ਼ਨ ਲੜ ਰਹੇ ਨੇ।
ਹੂੰ। ਹੂੰ।
ਤੇ ਜਿਹੜੇ ਜੇਪੀ ਨੇ ਜਾਂ ਫਿਰ ਉਹਨਾਂ ਨੂੰ ਟਿਕਟ ਮਿਲੀ ਹੈ, ਬਸ ਦੋ ਹੀ ਟਿਕਟਾਂ ਮਿਲੀਆਂ ਨੇ ਅੱਜ ਤਾਂ, ਬਾਕੀ ਤਾਂ ਫਿਰ ਮੰਤਰੀ ਹੈਗੇ ਸੀਗੇ।
ਜੀ। ਹੂੰ।
ਤੋ ਇਹ ਜਿਹੜਾ ਪਾਰਟੀ ਦਾ ਦਾਅ ਖੇਡਿਆ, ਇਹ ਕਿਸ ਤਰ੍ਹਾਂ ਖੇਡਿਆ, ਇਹ ਸਮਝ ਤੋਂ ਬਾਹਰ ਹੈਗਾ।
ਕਿ ਚੋਣ ਸਿਰਫ ਓਨਲੀ ਦੋ ਜਣਿਆਂ ਦੀ ਕੀਤੀ ਗਈ ਹੈ। ਉਹੀ ਦੇਖੋ ਆਪ, ਹਾਂ, ਸਵਾਲ ਇਹੀ ਖੜੇ ਹੁੰਦੇ ਨੇ ਕਿ ਜਦੋਂ ਮੰਤਰੀਆਂ ਦੀ ਜਿਹੜੀ ਆਪ ਉਮੀਦਵਾਰਾਂ ਦੀ ਲਿਸਟ ਦੇ ਵਿੱਚ ਜ਼ਿਆਦਾਤਰ ਮੰਤਰੀ ਹੀ ਦਿਖਾਈ ਦੇ ਰਹੇ ਨੇ, ਕਿਉਂਕਿ ਸਿਰਫ ਆਪਾਂ ਗੱਲ ਕੀਤੀ ਹੈ ਕਿ ਇਹਨਾਂ ਨੂੰ ਸਿਰਫ ਦੋ ਉਮੀਦਵਾਰ ਹੀ ਚੁਣਨੇ ਪਏ ਨੇ।
ਬਿਲਕੁਲ। ਤੇ ਚਲੋ ਉਮੀਦ ਹੈ ਕਿ ਪਾਰਟੀ ਦਾ ਨਿਰਣੇ ਇਹਨਾਂ ਵਾਸਤੇ ਵਧੀਆ ਹੋਏਗਾ, ਪਰ ਸਮਝ ਤੋਂ ਬਾਹਰ ਵਾਲੀ ਗੱਲ ਹੈਗੀ ਹੈ ਕਿ ਇੱਦਾਂ ਐਮਪੀ ਇਲੈਕਸ਼ਨਾਂ ਦੀ ਜਿਹੜੀ ਚੋਣ ਹੋਈ ਹੈ, ਪਹਿਲਾਂ ਬੀਜੇਪੀ ਦੀ ਲਿਸਟ ਜਾਰੀ ਹੁੰਦੀ ਹੈ, ਫਿਰ ਇਹ ਲਿਸਟ ਜਾਰੀ ਹੋ ਰਹੀ ਹੈ, ਹਲੇ ਅਕਾਲੀ ਦਲ ਨੇ ਆਪਣੀ ਲਿਸਟ ਜਾਰੀ ਕਰਨੀ ਹੈ, ਫਿਰ ਕਾਂਗਰਸ ਨੇ ਆਪਣੀ ਲਿਸਟ ਜਾਰੀ ਕਰਨੀ ਹੈ।
ਹੂੰ। ਹੂੰ।
ਉੱਥੇ ਵੀ ਹਲੇ ਦੇਖਣਾ ਹੋਏਗਾ ਵੀ ਕਿਹੜੇ ਕਿਹੜੇ ਉਮੀਦਵਾਰ ਨੇ।
ਵੀ ਉਹ ਕਿਹੜੇ ਕਿਹੜੇ ਚਿਹਰੇ ਅੱਗੇ ਆਉਂਦੇ ਨੇ।
ਪਰ ਜੇਕਰ ਪਾਰਟੀ ਨੂੰ ਆਪਣੇ ਕੰਮਾਂ ਤੇ ਇੰਨਾ ਭਰੋਸਾ ਸੀਗਾ, ਫਿਰ ਕੁਝ ਹੋਰ ਬੰਦਿਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀਗਾ।
ਮੌਕਾ ਜ਼ਰੂਰ ਦੇਣਾ ਚਾਹੀਦਾ ਸੀ, ਕਿਉਂਕਿ ਉਹ ਤਾਂ ਮੰਤਰੀ ਹੈ ਹੀ ਹੈਗੇ ਸੀਗੇ, ਕਿ ਉਹਨਾਂ ਦੇ ਨਾਲ ਜਿਹੜੇ ਉਮੀਦਵਾਰ ਹੋਰ ਚੁਣਨੇ ਚਾਹੀਦੇ ਸੀ।
ਬਿਲਕੁਲ।
ਹੂੰ।
ਹੁਣ ਜੇ ਇਹ ਲੋਕ ਐਮਪੀ ਇਲੈਕਸ਼ਨਾਂ ਵਾਸਤੇ ਖੜੇ ਹੁੰਦੇ ਨੇ ਤਾਂ ਫਿਰ ਇਹਦੇ ਤੋਂ ਬਾਅਦ ਜਿਹੜੀ ਇਹ ਮੰਤਰੀ ਮੰਡਲ ਨੇ ਫਿਰ ਉਹ ਚੇਂਜ ਕਰਨੇ ਪੈਣੇ, ਫਿਰ ਕਿਸੇ ਹੋਰ ਨੂੰ ਲਾਉਣਾ ਪੈਣਾ।
ਹੂੰ।
ਸਰਕਾਰ 'ਚ ਤਾਂ ਫਿਰ ਕਈ ਕਈ ਵਾਰੀ ਮੰਤਰੀ ਬਦਲੇ ਜਾਣੇ, ਜਿਵੇਂ ਹੁਣ ਤੱਕ 3 ਵਾਰੀ ਤਾਂ ਸਿਹਤ ਮੰਤਰੀ ਚੇਂਜ ਹੋ ਚੁੱਕੇ ਆ, ਇਹ ਕੁਰਸੀਆਂ ਚੇਂਜ ਹੋਈ ਜਾਣਗੀਆਂ।
ਜੀ, ਉਹ ਇਹ ਕਿ ਕੁਰਸੀਆਂ ਚੇਂਜ ਹੋਈ ਜਾਣਗੀਆਂ। ਹੂੰ।
ਚਲੋ ਸਰਕਾਰ ਦੇ ਫੈਸਲੇ ਦੇ ਇਹਨੂੰ ਕੀ ਕਹਿ ਸਕਦੇ ਹਾਂ ਅਸੀਂ, ਪਰ ਜਿਹੜੇ ਸਵਾਲ ਸਾਡੇ ਤੱਕ ਆ ਰਹੇ ਸੀ, ਜਿਹੜੇ ਚੀਜ਼ ਕੁਐਸਚਨ, ਹੁਣ ਤਾਂ Facebook ਤੇ ਵੀ ਲੋਕੀ ਪਾਉਣ ਲੱਗ ਗਏ ਨੇ ਕਿ ਜਿਹੜੇ ਐਮਪੀ ਇਲੈਕਸ਼ਨ 'ਚ ਲੋਕ ਖੜੇ ਕੀਤੇ ਨੇ, ਕਿ ਇਹਨਾਂ ਨਾਲੋਂ ਕੋਈ ਯੋਗ ਚਿਹਰਾ ਹੋਰ ਨਹੀਂ ਸੀਗਾ।
ਹੂੰ। ਹੂੰ।
ਇੱਦਾਂ ਦੇ ਵੀ ਜਿਹੜੇ ਫੇਸਬੁੱਕ ਦੇ ਉੱਪਰ ਨਹੀਂ, ਅਬ ਫੇਸਬੁੱਕ ਤੇ ਲੋਕੀ ਟਰੋਲ ਕਰਨ ਲਿਖਣ ਲੱਗ ਗਏ ਹੈਗੇ ਨੇ ਕਿ ਕੋਈ ਹੋਰ ਯੋਗ ਚਿਹਰਾ ਨਹੀਂ ਸੀਗਾ ਵੀ ਜਿਹਨੂੰ ਟਿਕਟ ਦਿੱਤੀ ਜਾ ਸਕੇ, ਕਿਉਂਕਿ ਸਾਰੇ ਮੰਤਰੀ ਹੈਗੇ ਨੇ।
ਇਹ ਵੀ ਬਹੁਤ ਮਤਲਬ ਕਿ ਸਵਾਲ ਖੜੇ ਹੁੰਦੇ ਨੇ। ਹੂੰ। ਜੀ। ਹੂੰ।
ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮੈਂ ਆਪਣਾ ਸੋਨਮ ਦੇਖਣ ਨੂੰ ਮਿਲੀਆਂ ਹੈਗੀਆਂ ਨੇ। ਤੇ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦਾ ਕਿ ਡਾਕਟਰ ਸੰਦੀਪ ਪਾਠਕ ਵੱਲੋਂ ਇਹ ਜਿਹੜੀ ਲਿਸਟ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ, ਸਭ ਨੂੰ ਭੇਜੀ ਗਈ ਹੈਗੀ ਹੈ।
ਹੂੰ।
ਅੰਮ੍ਰਿਤਸਰ ਤੋਂ ਜਿਹੜੇ ਹੈਗੇ ਨੇ ਕੁਲਦੀਪ ਸਿੰਘ ਧਾਲੀਵਾਲ, ਇਹ ਵੀ ਮੰਤਰੀ ਹੈ, ਤੁਹਾਨੂੰ ਪਤਾ ਹੀ ਹੈ ਜੀ।
ਜੀ। ਹੂੰ। ਮੀਤ ਹੇਅਰ ਵੀ।
ਖਡੂਰ ਸਾਹਿਬ ਤੋਂ, ਸ਼੍ਰੀ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਇਹ ਵੀ ਮੰਤਰੀ ਹੈ ਜੀ।
ਹੂੰ। ਜੀ।
ਠੀਕ ਹੈ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਇਹ ਪਹਿਲਾਂ ਹੀ ਐਮਪੀ ਹੈਗੇ ਨੇ, ਦੁਬਾਰਾ ਐਮਪੀ ਵਾਸਤੇ ਇਹਨਾਂ ਨੂੰ ਟਿਕਟ ਮਿਲ ਗਈ ਹੈਗੀ ਹੈ ਕਿਉਂਕਿ ਪਹਿਲਾਂ ਜਿਮਨੀ ਚੋਣ ਹੋਈ ਸੀਗੀ।
ਰਿੰਕੂ। ਹੂੰ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੇਪੀ
ਹੂੰ।
ਜੀ।
ਗੁਰਪ੍ਰੀਤ ਸਿੰਘ ਜੇਪੀ, ਠੀਕ ਹੈ ਜੀ, ਇਹ ਕਾਂਗਰਸ ਚੋਂ ਆਏ ਨੇ ਤੇ ਇਹਨਾਂ ਨੂੰ ਮੌਕਾ ਮਿਲਿਆ।
ਹੂੰ।
ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ, ਇਹ ਐਕਟਰ ਨੇ ਜਿਵੇਂ ਤੁਹਾਨੂੰ ਦੱਸਿਆ।
ਹੂੰ। ਜੀ।
ਹਾਂ, ਇਹਦਾ ਜ਼ਰੂਰ ਹੈ ਕਿ ਫਰੀਦਕੋਟ ਵਾਲਿਆਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਜਦੋਂ ਲਾਈਵ ਕੀਤਾ ਕਿ ਫਰੀਦਕੋਟ ਵਾਲਿਆਂ ਵਾਸਤੇ ਹੁਣ ਵਧੀਆ ਹੋ ਗਿਆ, ਉਹਨਾਂ ਨੂੰ ਹੁਣ ਆਮ ਸੈਲਫੀ ਖਿਚਾਉਣ ਨੂੰ ਮਿਲ ਜੂਗੀ, ਕਿਉਂਕਿ ਐਕਟਰਾਂ ਦੇ ਨਾਲ ਸੈਲਫੀ ਖਿਚਾਉਣਾ ਪੰਜਾਬੀਆਂ ਦਾ ਸ਼ੌਂਕ ਹੈ।
ਹੂੰ। ਜੀ। ਸ਼ੌਂਕ ਹੈ।
ਐਵੇਂ ਗੁਰਦਾਸਪੁਰ 'ਚ ਲੋਕਾਂ ਨੇ ਸੈਲਫੀਆਂ ਖਿਚਾਉਂਦੇ ਖਿਚਾਉਂਦੇ ਸਨੀ ਦਿਓਲ ਨੂੰ ਜਿਤਾਤਾ ਸੀਗਾ, ਤੇ ਇਸ ਵਾਰੀ ਵੀ ਸੈਲਫੀਆਂ ਖਿਚਾਉਂਦੇ ਖਿਚਾਉਂਦੇ ਕਰਮਜੀਤ ਅਨਮੋਲ ਜਿੱਤੂਗਾ ਜੋ ਲੱਗਦਾ ਹੈ।
ਸਨੀ ਦਿਓਲ। ਹੂੰ। ਜੀ।
ਬਾਕੀ ਤਾਂ ਹੁਣ ਸਮਾਂ ਹੀ ਦੱਸੂਗਾ।
ਹੂੰ। ਹੁਣ ਸਮਾਂ ਦੱਸੇਗਾ ਆਉਣ ਵਾਲਾ ਕਿ ਲੋਕ ਕਿਹਨੂੰ ਜ਼ਿਆਦਾ ਮਤਲਬ ਕਿ ਪਸੰਦ ਕਰਦੇ ਨੇ ਸੈਲਫੀਆਂ ਵਾਲੇ ਨੂੰ।
ਬਿਲਕੁਲ, ਸੈਲਫੀਆਂ ਵਾਲੇ ਹੀਰੋ ਨੂੰ ਕਿ ਜਾਂ ਕੰਮ ਕਰਨ ਵਾਲੇ ਹੀਰੋ ਨੂੰ।
ਜੀ।
ਗੁਰਮੀਤ ਸਿੰਘ ਖੁੱਡੀਆਂ, ਇਹ ਵੀ ਮੰਤਰੀ ਹੈਗੇ ਨੇ, ਇਹਨਾਂ ਨੂੰ ਬਠਿੰਡੇ ਤੋਂ ਸੀਟ ਮਿਲੀ ਹੈਗੀ ਹੈ ਜੀ।
ਹੂੰ। ਜੀ।
ਤੇ ਸੰਗਰੂਰ ਤੋਂ ਜਿੱਥੋਂ ਸਿਮਰਨਜੀਤ ਸਿੰਘ ਮਾਨ, ਅਕਾਲੀ ਦਲ ਮਾਨ ਅੰਮ੍ਰਿਤਸਰ ਦੇ ਜਿਹੜੇ MP ਹੈ, ਉਹਨਾਂ ਦੇ ਖਿਲਾਫਤ ਜੋ ਹੁਣ ਹੋ ਸਕਦਾ ਕਿ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਹੈਗਾ ਹੁਣ ਪ੍ਰਚਾਰ ਕਰਦੇ ਹੋਏ ਤੁਹਾਨੂੰ ਦਿਖਣਗੇ।
ਮੀਤ ਹੇਅਰ। ਹੂੰ। ਐਮਪੀ ਨੇ। ਹੂੰ। ਮੀਤ ਹੇਅਰ।
ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਾਲ ਇਹਦੇ ਵਿੱਚ ਇਹ ਵੀ ਕਲੀਅਰ ਹੈਗਾ ਕਿ ਪਹਿਲਾਂ ਸੰਗਰੂਰ ਤੋਂ MP ਸੀਗੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹੁਣ ਉਹੀ ਜਿਹਾ ਦੁਬਾਰਾ ਦਬਦਬਾ ਬਣੂਗਾ ਕਿ ਨਹੀਂ ਬਣੂਗਾ ਦੇਖਣਾ ਹੋਏਗਾ।
ਹੂੰ। ਸਿੰਘ ਮਾਨ। ਜੀ। ਹੂੰ।
ਤੇ ਸੰਗਰੂਰ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਡਾਕਟਰ ਬਲਬੀਰ ਨੂੰ ਜਿਹੜੀ ਟਿਕਟ ਮਿਲੀ ਹੈ, ਜਿਹਦੇ ਉੱਪਰ ਆਪਾਂ ਚਰਚਾ ਕਰ ਰਹੇ ਸੀਗੇ ਕਿ ਹੁਣ ਸਿਹਤ ਮੰਤਰੀ ਸਾਹਿਬ ਸਿਹਤ ਸੇਵਾਵਾਂ ਦੇਖਣਗੇ ਜਾਂ MP ਬਣ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਣਗੇ, ਇਹ ਸਾਰਾ ਕੁਝ ਜਿਹੜਾ ਹੈਗਾ ਦੇਖਣਾ ਹੋਏਗਾ।
ਜਾਂ ਫਿਰ ਐਮਪੀ ਦੀ। ਹੂੰ। ਜੀ। ਹੂੰ।
ਸੋ ਸੋਨਮ, ਇਹ ਚਰਚਾ ਜਿਹੜੀ ਹੈਗੀ ਅੱਜ ਸ਼ੁਰੂ ਹੋ ਗਈ ਹੈ, ਪਰ ਦੂਰ ਤੱਕ ਜਾਏਗੀ। ਇਹ ਸਭ ਦੇ ਵਿੱਚ ਖਬਰ ਹੋਰ ਵੀ ਹੈ, ਜਿਹੜੇ ਪਟਿਆਲੇ ਦੇ MP ਸੀਗੇ, MP Preneet Kaur, ਉਹ ਬੀਜੇਪੀ 'ਚ ਸ਼ਾਮਲ ਹੋ ਗਏ।
ਹੂੰ। ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਤੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਕੇ ਹੁਣ ਬੀਜੇਪੀ ਵੱਲੋਂ ਪਟਿਆਲਾ ਤੋਂ ਇਲੈਕਸ਼ਨ ਲੜਨਗੇ ਤੇ ਕੇਂਦਰ ਤੇ ਜਦੋਂ ਸਪੋਰਟ ਹੋਏਗੀ ਉਹ ਫਿਰ ਕੁਛ ਨਾ ਕੁਛ ਕਰਿਸ਼ਮਾ ਤਾਂ ਦਿਖਾਊਗੀ ਤੇ MP ਸਾਹਿਬ ਨੂੰ
ਹੂੰ। ਹੂੰ। ਹੂੰ, ਕਰਵਟ ਤਾਂ ਬਦਲੇਗੀ। ਜੀ।
ਹੋ ਸਕਦਾ ਕਿ ਕੁਛ ਨਾ ਕੁਛ MP ਸਾਹਿਬ ਨੂੰ ਫਿਰ ਟੱਕਰ ਦੇਣ ਵਾਸਤੇ ਕਰੜਾ ਕੰਮ ਕਰਨਾ ਪਵੇ।
ਹੂੰ।
ਤੇ ਪੰਜਾਬ ਜੇ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚੋਂ ਜਿਹੜੇ ਚਿਹਰੇ ਪਹਿਲਾਂ MP ticket ਵਾਸਤੇ ਸੰਘਰਸ਼ ਦੇ ਵਿੱਚ ਸੀਗੇ ਕਹਿ ਸਕਦੇ ਹਾਂ, ਜਿਵੇਂ ਬਲਤੇਜ ਪੰਨੂ, ਮੁੱਖ ਮੰਤਰੀ ਪੰਜਾਬ ਦੇ ਜਿਹੜੇ ਮੀਡੀਆ ਸਲਾਹਕਾਰ ਨੇ ਤੇ ਉਹਨਾਂ ਦੇ ਕਾਫੀ ਕਲੋਜ਼ ਦੋਸਤ ਨੇ, ਉਹ ਵੀ ਇਸ ਰੇਸ 'ਚ ਸੀਗੇ।
ਹੂੰ। ਦੇਖੋ ਸਿਸਟਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਹੁਣ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 13 ਉਮੀਦਵਾਰ ਨੇ ਚੁਣਨੇ ਨੇ, 8 ਦੀ ਜਿਹੜੀ ਲਿਸਟ ਆ ਚੁੱਕੀ ਹੈ, ਤੁਹਾਨੂੰ ਕੀ ਲੱਗਦਾ ਜਿਵੇਂ ਪਹਿਲਾਂ 92 ਆਪਣੇ ਜਿਹੜੇ ਨੇ ਉਹਨਾਂ ਨੇ ਸੀਟਾਂ ਦੇ ਉੱਪਰ ਜਿੱਤੇ ਸੀਗੇ, ਪਰ ਜੇਕਰ ਆਪਾਂ ਹੁਣ ਦੀ ਗੱਲ ਕਰੀਏ ਕਿ ਇਹ 13-13 ਸੀਟਾਂ ਜਿੱਤ ਜਾਣਗੇ ਜਾਂ ਨਹੀਂ?
ਠੀਕ ਹੈ। ਹੂੰ ਹੂੰ ਨਹੀਂ, ਬਿਲਕੁਲ ਤਾਰੀ ਕਦੀ ਵੀ ਹੁੰਦਾ ਹੁੰਦਾ ਜੇ ਕਿ ਇਹ ਤਾਂ ਉਹ ਗੱਲ ਹੋ ਗਈ ਕਿ ਬੱਚੇ ਨੇ ਪੇਪਰ ਦਿੱਤਾ, ਜੇ 100 ਚੋਂ 100 ਚੋਂ 100 ਨੰਬਰ ਆ ਜਾਣਗੇ, ਇਹ ਕਦੀ ਹੋ ਸਕਦਾ ਵੀ 100 ਚੋਂ 100 ਨੰਬਰ ਆਉਣਗੇ?
ਹੂੰ। ਜੀ। ਨਹੀਂ ਸਰ।
ਇਹ ਤਾਂ ਨਹੀਂ ਹੋ ਸਕਦਾ ਹੈਗਾ। ਬਾਕੀ ਹਾਂ, ਇਹਨਾਂ ਦੇ ਕੰਮ ਬੋਲਣਗੇ, ਪਤਾ ਲੱਗ ਜੂਗਾ ਵੀ ਇਹਨਾਂ ਦੇ ਕੰਮਾਂ ਨੂੰ ਕਿੰਨੇ ਕੁ ਵੋਟ ਪੈਂਦੀ ਹੈ ਜਾਂ ਲੋਕੀ ਇਹਨਾਂ ਤੋਂ ਕਿੰਨੇ ਖੁਸ਼ ਨੇ।
ਹੂੰ।
ਇਹ ਤਾਂ ਹੁਣ ਟਾਈਮ ਹੀ ਦੱਸੂਗਾ।
ਹੂੰ।
ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜੀ 13-0 ਵਾਲੀ ਗੱਲ ਕਹੀ ਗਈ ਆ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਵੱਲੋਂ, ਪੂਰੀ ਹੋਏਗੀ। ਤੇ ਚਲੋ ਜੇ ਪੂਰੀ ਹੋ ਜਾਂਦੀ, ਇੱਕ ਹੈ, ਮੇਰੇ ਖਿਆਲ 'ਚ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਹੋਵੇਗਾ ਜਿਹੜਾ ਅੱਜ ਤੱਕ ਕਿਸੇ ਪਾਰਟੀ ਨੇ ਮੈਂ ਦੇਖਿਆ ਨਹੀਂ ਹੈਗਾ ਵੈਸੇ।
ਕਿਉਂਕਿ ਪਹਿਲਾਂ ਵੀ ਦੇਖੋ, ਜਿਵੇਂ ਵਿਧਾਨ ਸਭਾ ਦੀਆਂ ਵੋਟਾਂ ਪਈਆਂ ਸੀ, ਉਦੋਂ ਇੱਕ ਬਦਲਾਅ ਜਿਹੜਾ ਦੇਖਣ ਉਹਨਾਂ ਨੂੰ ਮਿਲਿਆ ਸੀਗਾ, ਲੋਕਾਂ ਨੂੰ ਕਹਿੰਦੇ ਕਿ ਇੱਕ ਬਦਲਾਅ ਆਵੇਗਾ।
ਪਰ ਉਦੋਂ ਵੀ 92 ਸੀਟਾਂ ਆਈਆਂ ਸੀ ਨਾ।
ਉਦੋਂ ਵੀ ਘੱਟ ਸੀਗੀਆਂ, ਪੂਰੀਆਂ ਨਹੀਂ ਸੀਗੀਆਂ।
ਉਦੋਂ ਵੀ ਸੀਟਾਂ ਪੂਰੀਆਂ ਦੇ ਪੂਰੀਆਂ ਆਈਆਂ ਸੀਗੀਆਂ। ਅਕਾਲੀ ਦਲ ਵੀ ਇੱਕ ਸੀਟ ਲੈ ਗਿਆ ਸੀਗਾ, ਕਾਂਗਰਸ ਵੀ ਤਿੰਨ ਸੀਟਾਂ ਲੈ ਗਿਆ ਸੀਗਾ। ਸੋ ਉਹ ਸੀਟਾਂ ਜਿਹੜੀਆਂ ਹੈਗੀਆਂ ਨੇ, ਉਹ ਪੂਰੀਆਂ ਤਾਂ ਨਹੀਂ ਹੋਈਆਂ ਸੀ, ਪੂਰਾ ਵਟਾ ਪੂਰਾ ਤਾਂ ਨਹੀਂ ਹੋਇਆ ਸੀਗਾ।
ਪਰ ਹਾਂ, ਮੀਨਸ ਪਹਿਲਾਂ ਨਾਲੋਂ ਬਹੁਤ ਬਹੁਮਤ ਕਹਿ ਦਿੰਦੇ ਆਪਾਂ ਜ਼ਿਆਦਾ ਸੀਗਾ।
ਉਹ ਉਸ ਵੇਲੇ ਪਤਾ ਕੀ ਹੈ ਆਪਣਾ ਸੋਨਮ, ਇੱਕ ਚੀਜ਼ ਸੀਗੀ ਕਿ ਜਿਹੜੇ ਪੰਜਾਬ ਦੇ ਲੋਕ ਸੀ ਉਹ ਅੱਕੇ ਪਏ ਸੀਗੇ, ਉਹ ਬਦਲਾਅ ਚਾਹੁੰਦੇ ਸੀਗੇ।
ਬਦਲਾਅ ਵੀ ਇੱਕ ਨਵੀਂ ਪਾਰਟੀ ਜਿਹੜੀ ਆਵੇ ਸਾਡੇ ਪੰਜਾਬ 'ਚ,
ਨਵੀਂ ਪਾਰਟੀ ਆਵੇ ਪੰਜਾਬ ਦੇ ਵਿੱਚ, ਕੁਝ ਨਵਾਂ ਕਰੇ। ਫਿਰ ਇਹ ਪਾਰਟੀ ਦਾ ਜਿਹੜਾ ਨਾਮ ਸੀ ਉਹ ਬੜਾ ਵਧੀਆ ਸੀ, ਆਮ ਆਦਮੀ ਪਾਰਟੀ ਨਾਮ ਸੀਗਾ, ਲੋਕਾਂ ਨੂੰ ਲੱਗਦਾ ਸੀ ਆਮ ਲੋਕਾਂ ਦੀ ਪਾਰਟੀ।
ਬਸ ਇਸ ਤੇ ਇੱਕ ਆਪਣੇ ਨਾਲ ਕਾਲਰ ਜੁੜੇ ਨੇ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
Thank you madam, thank you.
Sir, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਪਰ ਉਹਦੇ ਵਿੱਚੋਂ ਜਿਹੜੇ ਨੇ ਜ਼ਿਆਦਾਤਰ ਮੰਤਰੀ ਨੇ, ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਦੇਖੋ ਮੈਡਮ, ਜ਼ਿਆਦਾਤਰ ਹਨ ਤਾਂ ਮੰਤਰੀ, ਜੇ ਆਪਾਂ ਤਾਂ ਕਹਿੰਦੇ ਆ ਵੀ ਮੰਤਰੀ ਜਿੱਤ ਜਾਣ, ਕਿਉਂਕਿ ਫਿਰ ਉਪ ਚੋਣ ਹੋਊਗੀ ਉੱਥੇ ਜਿੱਥੋਂ ਇਹ ਅਸਤੀਫਾ ਦੇਣਗੇ ਐਮਐਲਏ ਬਣੇ ਨਾ,
ਜੀ। ਹੂੰ ਹੂੰ
ਜੀ।
ਉੱਥੇ ਫਿਰ ਚੋਣਾਂ ਹੋਣਗੀਆਂ, ਉੱਥੇ ਪਤਾ ਲੱਗੂ ਸਰਕਾਰ ਦਾ।
ਹੂੰ
ਤੇ ਠੀਕ ਹੈ ਮੈਡਮ, ਸਾਡੇ ਤਾਂ ਜਿਹੜਾ ਬਠਿੰਡਾ ਸੀਟ ਹੈ, ਇਹ ਤੇ ਖੁੱਡੀਆਂ ਸਾਹਿਬ ਨੂੰ ਟਿਕਟ ਦੇਤੀ,
ਹੂੰ
ਜੀ।
ਹੂੰ।
ਜੀ ਆਇਆਂ ਨੂੰ, ਤੇ ਅਕਾਲੀ ਦਲ ਹਰਸਿਮਰਤ ਕੌਰ ਬਾਦਲ ਆਜੂ, ਤੇ ਇਧਰੋਂ ਹੋ ਸਕਦਾ ਵੀ ਵੜਿੰਗ ਜਾਂ ਅੰਮ੍ਰਿਤਾ ਵੜਿੰਗ।
ਜੀ। ਹੂੰ
ਮਤਲਬ ਸਾਡਾ ਜਿਹੜਾ ਗੇਮ ਚੇਂਜਰ ਹੈ ਉਹ ਤਾਂ ਸਿੱਧੂ ਮੂਸੇਵਾਲਾ ਹੈ।
ਹੂੰ
ਜੀ।
ਹੂੰ
ਜੇ ਮਤਲਬ ਸਿੱਧੂ, ਬਲਕੌਰ ਸਿੱਧੂ ਨੂੰ ਕੋਈ ਟਿਕਟ ਦਾ ਜਾਂ ਕਿਸੇ ਵੀ ਤਰੀਕੇ ਨਾਲ ਜਾਂ ਆਜ਼ਾਦ ਖੜਾ ਹੋਣ ਦਾ ਹੋ ਗਿਆ, ਤਾਂ ਇੱਥੇ ਸਮੀਕਰਨ ਚੇਂਜ ਹੋ ਜਾਣਗੇ।
ਹੂੰ ਹੂੰ। ਰਜਿੰਦਰ ਜੀ, ਇੱਕ ਗੱਲ ਦੱਸੋ, ਤੁਸੀਂ ਬਠਿੰਡਾ ਦੀ ਗੱਲ ਕੀਤੀ ਹੈ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਹੈਗੇ ਨੇ, ਉਹਨਾਂ ਦੇ ਬਠਿੰਡਾ 'ਚ ਕਹੀ ਜੀ ਲੋਕਾਂ ਦੇ ਨਾਲ ਮੇਲ ਮਿਲਾਪ ਰਿਹਾ, ਕਿੰਨੇ ਕੰਮ ਉਹਨਾਂ ਦੇ ਜਿਹੜੇ ਸਾਹਮਣੇ ਆਏ ਨੇ?
ਦੇਖੋ ਜੀ, ਪਹਿਲਾਂ ਉਹ ਲੰਬੀ ਏਰੀਆ ਇਹਨਾਂ ਦਾ ਬਾਦਲ ਪਰਿਵਾਰ ਨਾਲ ਵੀ ਇਹਨਾਂ ਦੀ ਟਸਨ ਪੈਂਦੀ ਰਹਿੰਦੀ ਸੀ, ਤੇ ਉਧਰ ਤਾਂ ਇਹਨਾਂ ਦਾ ਹੋਲਡ ਹੈਗਾ, ਇਹ ਤਾਂ ਗੱਲ ਮੰਨਣੀ ਪਊ।
ਜੀ। ਹੂੰ। ਜੀ।
ਜਿਹੜਾ ਇਧਰਲੇ ਪਾਸੇ ਆ ਗਿਆ ਸਾਈਡ ਨਾ, ਬਾਦਲ ਸਾਈਡ, ਮਤਲਬ ਇਹ ਜਿਹੜਾ ਉਹਨਾਂ ਦਾ ਖੁੱਡੀਆਂ ਸਾਹਿਬ ਦਾ ਹੋਲਡ ਹੈਗਾ
ਜੀ।
ਜੀ।
ਵੀ ਜਿਹੜਾ ਇੱਧਰ ਆ ਗਿਆ, ਇੱਧਰ ਇਹਨਾਂ ਦਾ ਹੋਲਡ ਘੱਟ ਹੈ। ਇੱਕ ਦੂਜੀ ਗੱਲ ਇਹ ਹੈ ਵੀ ਇਹਨਾਂ ਨੇ ਜਿਹੜੇ ਕੁਝ ਪ੍ਰੇਮੀ ਲੋਕ ਨੇ, ਖਾਸ ਕਰਕੇ ਇੱਧਰ ਸਾਡਾ ਮਾਨਸਾ ਜ਼ਿਲ੍ਹਾ, ਬਠਿੰਡਾ ਆ ਗਿਆ, ਇਹਦੇ ਵਿੱਚ ਭੁੱਕੀ ਭਾਕੀ ਬਹੁਤ ਚੱਲਦੀ ਹੈ।
ਹੂੰ। ਜੀ।
ਇਹਨਾਂ ਨੇ ਖਸਖਸ ਦੀ ਖੇਤੀ ਦੇ ਥੋੜਾ ਜਿਹਾ ਮਤਲਬ ਪੱਖ 'ਚ ਬਿਆਨਬਾਜ਼ੀ ਨਹੀਂ ਕੀਤੀ ਹੈ।
ਜਿਵੇਂ ਥੋੜ੍ਹੇ ਦਿਨ ਪਹਿਲਾਂ ਸਦਨ ਦੇ ਵਿੱਚ, ਬਿਲਕੁਲ ਬਿਲਕੁਲ, ਜਦੋਂ ਸਦਨ ਦੇ ਵਿੱਚ ਕਿਹਾ ਗਿਆ ਸੀਗਾ ਕਿ ਅਫੀਮ ਭੁੱਕੀ ਦੇ ਠੇਕੇ ਖੋਲ੍ਹਣੇ ਚਾਹੀਦੇ, ਪਰ ਇਹਨਾਂ ਨੇ ਕਿਹਾ ਸੀਗਾ ਇਹੋ ਜਿਹਾ ਕੋਈ ਪ੍ਰਾਵਧਾਨ ਅਜੇ ਤੱਕ ਹੈ ਨਹੀਂਗਾ।
ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਦਾ ਵੀ ਥੋੜਾ ਜਿਹਾ ਖਮਿਆਜਾ ਭੁਗਤਣਾ ਪਊਗਾ।
ਹੂੰ
ਕਹੀ ਇਹਨਾਂ ਨੇ ਗੱਲ ਸੱਚੀ ਹੈ।
ਗੱਲ ਸੱਚੀ ਹੈ, ਪਰ ਇਹਨਾਂ ਨੂੰ ਮਾੜੀ ਪੈ ਸਕਦੀ ਹੈ।
ਹਾਂ, ਗੱਲ ਇਹਨਾਂ ਦੀ ਸੱਚੀ ਹੈ। ਗੱਲ ਕਰ ਸਭ ਨੂੰ ਪੰਛੀ ਹੋ ਗਈ ਉਹ, ਹਨਾ।
ਹੂੰ
ਜੀ।
ਕੋਈ ਸਿਆਸਤਦਾਨਾਂ ਵਾਲਾ ਬਿਆਨ ਨਹੀਂ ਦਿੱਤਾ ਇਹਨਾਂ ਨੇ। ਇਹਨਾਂ ਨੇ ਇੱਕ ਸਿੱਧਾ ਮਤਲਬ ਆਪਣਾ ਸਪਸ਼ਟ ਜਿਹਾ ਉਹ ਕਰਤਾ, ਗੋਲ ਮੋਲ ਗੱਲ ਕਰਨੀ ਸੀ।
ਪਰ ਜਿੱਥੇ ਖੁੱਡੀਆਂ ਸਾਹਿਬ ਬਾਰੇ ਮੈਂ ਜਾਣਦਾ, ਸਿਆਸਤਦਾਨ ਤੇ ਪੁਰਾਣੇ ਨੇ, ਪਰ ਇਹੀ ਜਿਹਾ ਬਿਆਨ ਕਿਵੇਂ ਦੇ ਗਏ?
ਹਾਂ, ਗੱਲ ਤਾਂ ਉਹੀ ਹੈ ਨਾ ਵੀ ਮੂਹਰੇ ਇਲੈਕਸ਼ਨਾਂ ਦਾ ਟਾਈਮ ਹੈ,
ਹੂੰ
ਜੀ।
ਮੂਹਰੇ ਇਲੈਕਸ਼ਨਾਂ ਨੇ ਹੋ ਸਕਦਾ ਕੈਂਡੀਡੇਟ ਬਣਾਉਣ ਦੇ ਇਹਨਾਂ ਦੇ ਚਾਂਸ ਹੈਗੇ ਸੀਗੇ ਪਹਿਲਾਂ ਵੀ ਖੁੱਡੀਆਂ ਸਾਹਿਬ ਦਾ ਨੰਬਰ ਲੱਗੂਗਾ ਜਾਂ ਬਲਜਿੰਦਰ ਕੌਰ ਦਾ ਸੀਗਾ ਵੀ ਬਲਜਿੰਦਰ ਕੌਰ ਦਾ ਨੰਬਰ ਲੱਗੂ, ਜਾਂ ਇਹਦੇ ਨਾਲੋਂ ਜ਼ਿਆਦਾ ਚਾਂਸ ਖੁੱਡੀਆਂ ਸਾਹਿਬ ਦੇ ਸੀਗੇ, ਖੁੱਡੀਆਂ ਸਾਹਿਬ ਦਾ ਨੰਬਰ ਲੱਗ ਗਿਆ।
ਹੂੰ ਹੂੰ ਜੀ। ਹੂੰ ਹੂੰ
ਪਰ ਇਹਨਾਂ ਨੇ ਥੋੜਾ ਜਿਹਾ ਦੇਖਣਾ ਸੀਗਾ, ਹੁਣ ਵੀ ਹਲੇ ਵੀ ਟਾਈਮ ਹੈ, ਥੋੜਾ ਜਿਹਾ ਉਸ ਹਿਸਾਬ ਨਾਲ ਗੱਲ ਨੂੰ
ਹੂੰ ਘੁਮਾ ਲੈਣਾ।
ਹੂੰ
ਗੋਲ ਕਰ ਲੈਣਾ, ਘੁਮਾ ਫਿਰਾ ਕੇ ਇੱਧਰ ਹੀ ਕਰ ਲੈਣਾ, ਤਾਂ ਮਤਲਬ ਇੱਥੇ ਜਿਹੜਾ ਮੁਕਾਬਲਾ ਹੈ ਉਹ ਦੇਖਣ ਯੋਗ ਹੋ ਜਾਊਗਾ।
ਹੂੰ ਬਿਲਕੁਲ ਬਿਲਕੁਲ। ਜੇ ਬਾਕੀ ਦੇ ਕੈਂਡੀਡੇਟਾਂ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚੋਂ, ਜੇ ਅੱਜ ਦੀ ਟਿਕਟਾਂ ਦੀ ਚੋਣ ਦੀ ਮੈਂ ਜਿਵੇਂ ਗੱਲ ਕਰ ਰਿਹਾ ਸੀਗਾ, ਮੈਨੂੰ ਤਾਂ ਲੱਗਦਾ ਸਿਰਫ ਅੱਜ ਦੋ ਹੀ ਟਿਕਟਾਂ ਦਿੱਤੀਆਂ ਨੇ, ਬਾਕੀ ਪੰਜ ਟਿਕਟਾਂ, ਛੇ ਟਿਕਟਾਂ ਤੇ ਇਹਨਾਂ ਦੇ ਹੈਗੀਆਂ ਕੀ ਆ।
ਦੋ ਲਾ ਲਓ ਜੀ, ਉਹ ਵੀ ਉਹਦਾ ਵੀ ਅਨਮੋਲ ਵੀ ਇਹਦਾ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਖਾਸ ਬੰਦਾ,
ਹੂੰ
ਜੀ।
ਉਹ ਆਮ ਲੋਕ ਤਾਂ ਨਹੀਂ ਨਾ, ਉਹਦਾ ਖਾਸ ਹੈ।
ਹੂੰ ਜੀ ਜੀ ਜੀ।
ਹਾਂ, ਜਿਹੜਾ ਅਨਮੋਲ ਹੈ ਵੈਸੇ ਬੰਦਾ ਠੀਕ ਹੈ, ਕੋਈ ਉਹਦੀ ਕਦੇ ਸੁਣੀ ਨਹੀਂ ਕੋਈ ਗਲਤ ਜਾਂ ਕੋਈ ਚੱਕਵਾਂ ਜਾਂ ਬਿਆਨ ਕਦੇ ਉਹਦਾ ਕੁਝ ਨਹੀਂ ਆਇਆ, ਨਾਰਮਲ ਬੰਦਾ।
ਜੀ ਜੀ, ਫਿਲਮੀ ਐਕਟਰ। ਜੀ। ਹੂੰ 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 ਜੀ।
ਗੱਲ ਕਰੋ ਮਤਲਬ ਆਮ ਪਬਲਿਕ ਤਾਂ ਇਸ ਨੂੰ ਉਹ ਖਾਸ ਬੰਦੇ ਚ ਲੈਂਦੀ ਹੈ ਨਾ ਵੀ।
ਯਾਨੀ ਕਿ ਆਮ ਪਬਲਿਕ ਨੂੰ ਤਾਂ ਇਹ ਲੱਗੂਗਾ ਵੀ ਹੁਣ ਜੇ ਆਊਗਾ ਤਾਂ ਅਸੀਂ ਫੋਟੋਆਂ ਖਿਚਾ ਲਾਂਗੇ, ਸੈਲਫੀਆਂ ਕਰਾ ਲਾਂਗੇ।
<laughs>
ਹਾਂ, ਬਸ ਇਹੀ ਹੈ। ਤਾਂ ਕੁਛ ਇਸ ਤਰ੍ਹਾਂ ਦਾ ਹੋ ਜਾਊਗਾ ਜੀ, ਕੁਛ ਇਹ ਹੋ ਜਾਂਦਾ ਵੀ ਮਾਨ ਸਾਹਿਬ ਦਾ ਨੇੜਲਾ,
ਹੂੰ
ਹੂੰ
ਮਾਨ ਸਾਹਿਬ ਤਾਂ ਹੀ ਪਹੁੰਚ ਕਰਾਂਗੇ।
ਹੂੰ
ਇਸ ਤਰ੍ਹਾਂ ਦੇ ਬੰਦੇ ਵੀ ਹੁੰਦੇ ਨੇ ਸਾਰੇ ਵੀ ਯਾਰ ਮੂੰਹ ਮੱਥੇ ਲੱਗਾਂਗੇ, ਇਹਦੇ ਲੱਗਾਂਗੇ, ਇਹਨੂੰ ਲੈ ਕੇ ਗਾਹਾਂ ਮਾਨ ਸਾਹਿਬ ਦੇ ਲੱਗਾਂਗੇ।
ਕਿਤੇ ਉਹ ਗੁਰਦਾਸਪੁਰ ਵਾਲਾ ਕੰਮ ਤਾਂ ਨਹੀਂ ਹੋਊਗਾ, ਜਿਵੇਂ ਸੁਨੀਲ ਆਪਣਾ ਸਣੀ ਦਿਓਲ ਉੱਥੇ ਐਮਪੀ ਬਣਿਆ ਸੀਗਾ ਤੇ ਲੋਕਾਂ ਨੂੰ ਲੱਗਦਾ ਸੀਗਾ ਵੀ ਸਾਡੇ ਵਿੱਚ ਆ ਗਏ ਜੀ, ਹੁਣ ਤਾਂ ਅਸੀਂ ਸਿੱਧੀ ਗੱਲ ਕਰ ਲਾਂਗੇ ਮੋਦੀ ਸਾਹਿਬ ਨਾਲ।
ਸਨੀ ਦਿਓਲ।
ਦੇਖੋ ਇਹ ਤਾਂ ਗੱਲ ਹੈਗੀ ਹੈ, ਪਰ ਵੀ ਅਨਮੋਲ ਨਾਲ ਇਹਦੇ ਨਾਲ ਤਾਂ ਫਿਰ ਇੱਥੇ ਪਹਿਲਾਂ ਹੀ ਬਾਬਾ ਬੋਹੜ ਜਿੱਤਿਆ ਹੋਇਆ
ਹੂੰ ਜੀ
ਹੂੰ
ਫਰੀਦਕੋਟ ਸੀਟ ਤੇ ਮੁਹੰਮਦ ਸਦੀਕ ਪਹਿਲਾਂ ਹੀ ਜਿੱਤਿਆ ਹੋਇਆ, ਮਤਲਬ ਕਲਾਕਾਰਾਂ ਦੇ ਕਾਰਗੁਜ਼ਾਰੀ ਤੋਂ ਤਾਂ ਲੋਕਾਂ ਨੂੰ ਪਤਾ ਹੋਊਗਾ ਹੀ।
ਜੀ। ਹੂੰ ਹੂੰ ਹੂੰ
ਜੇ ਤੁਸੀਂ ਐ ਲਾਓ ਵੀ ਮੁਹੰਮਦ ਸਦੀਕ ਦੀ ਕਾਰਗੁਜ਼ਾਰੀ ਜੇ ਬਹੁਤ ਵਧੀਆ ਨਾ ਹੋਈ ਤਾਂ ਲੋਕ ਅਨਮੋਲ ਦੇ ਵੀ ਨਹੀਂ ਥੋੜਾ ਜਿਹਾ ਪੱਖ 'ਚ ਜਾਣਾ।
ਹੂੰ ਹੂੰ
ਜੇ ਉਹਨਾਂ ਨੂੰ ਮੁਹੰਮਦ ਸਦੀਕ ਦੀ ਕਾਰਗੁਜ਼ਾਰੀ ਵਧੀਆ ਲੱਗੀ ਤੇ ਇਧਰੋਂ ਸਰਕਾਰ ਹੈ, ਇੱਕ ਕਲਾਕਾਰ ਹੈ, ਫਿਰ ਥੋੜਾ ਜਿਹਾ ਲੋਕਾਂ ਨੂੰ ਇਹ ਹੋ ਜਾਂਦਾ ਵੀ ਉਹ ਬਜ਼ੁਰਗ ਵੀ ਨੇ ਤੇ ਇਹਨਾਂ ਦੀ ਸਰਕਾਰ ਵੀ ਹੈ, ਕੰਮ ਵੀ ਕਰਨਗੇ
ਹੂੰ ਹੂੰ
ਹੂੰ
ਬਿਲਕੁਲ। ਜੇ ਬਾਕੀ ਬਾਕੀ ਥਾਵਾਂ ਦੀ ਗੱਲ ਕਰੀਏ ਆਪਾਂ ਰਜਿੰਦਰ ਜੀ, ਜਿਵੇਂ ਹੋਰ ਥਾਵਾਂ ਤੇ ਵਰਕਰ ਵੀ ਸੀਗੇ ਕਾਫੀ, ਕਾਫੀ ਬਿਜ਼ਨਸਮੈਨ ਸੀ ਜਿਹੜੇ ਚਾਹੁੰਦੇ ਸਾਨੂੰ ਟਿਕਟਾਂ ਮਿਲਣ, ਉਹਨਾਂ ਨੂੰ ਟਿਕਟਾਂ ਨਹੀਂ ਮਿਲੀਆਂ, ਉਹਨਾਂ ਪਾਰਟੀ ਦੇ ਵਿੱਚ ਅੰਦਰੋਂ ਹੁਣ ਫਾੜ ਦਿਖੂਗਾ।
ਤੇ ਤਾਂ ਇਹਨਾਂ ਦਾ ਸਾਥ ਵੀ ਦੇ ਸਕਦੇ ਆ। ਹਾਂ, ਦਿਖੂਗਾ ਜੀ, ਇਹ ਤਾਂ ਹੁੰਦਾ ਹੈ ਜੀ, ਇਹ ਤਾਂ ਹਰ ਇੱਕ ਪਾਰਟੀ 'ਚ ਹੀ ਹੁੰਦਾ।
ਹੂੰ
ਥੋੜਾ ਜਿਹਾ ਇਹ 'ਚ ਤਾਂ ਵੱਧ ਹੋਊਗਾ, ਕਿਉਂ ਇਹਦੇ 'ਚ ਲੋਕ ਥੋੜੇ ਜਿਹੇ ਦੂਜੀਆਂ ਪਾਰਟੀਆਂ ਦੇ ਸਤਾਏ ਹੋਏ ਆਏ ਨੇ ਇੱਕ ਤਾਂ,
ਹੂੰ ਬਿਲਕੁਲ।
ਹੂੰ
ਇੱਕ ਮਤਲਬ ਬਦਲਾਅ ਦੇ ਹਿਸਾਬ ਨਾਲ ਆਏ ਹੋਏ ਨੇ, ਕਾਫੀ ਕੁਛ ਹੈ, ਮਤਲਬ ਉਹਨਾਂ ਨਾਲੋਂ ਥੋੜਾ ਜਿਹਾ ਐਕਸਟਰਾ ਹੈ ਦੂਜੀਆਂ ਪਾਰਟੀਆਂ ਨਾਲੋਂ।
ਹੂੰ
ਤੇ ਇਹ ਉਹਨਾਂ ਦਾ ਥੋੜਾ ਜਿਹਾ ਪਾਰਟੀ ਤੇ ਜਿਵੇਂ ਬਾਦਲ ਪਰਿਵਾਰ ਹੈ, ਉਹਨਾਂ ਦਾ ਹੋਲਡ ਜ਼ਿਆਦਾ ਹੈ ਪਾਰਟੀ ਤੇ, ਹਨਾ।
ਜੀ। ਹੂੰ। ਜੀ ਜੀ ਜੀ।
ਇਹਨਾਂ ਦਾ ਇੰਨਾ ਹੋਲਡ ਨਹੀਂ ਹੈਗਾ, ਇਹਨਾਂ ਨੂੰ ਕਹਿਣ ਲੱਗਿਆ ਅਗਲਾ ਮਿੰਟ ਲਾਇਆ ਕਰੂਗਾ ਤੇ ਇਹਨਾਂ ਨੂੰ ਸੁਣਨੀਆਂ ਵੀ ਲੋਕਾਂ ਦੀਆਂ ਪੈਣਗੀਆਂ।
ਹੂੰ ਹੂੰ। ਕਿਉਂਕਿ ਜੇ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ 'ਚ ਜੇ ਆਪਾਂ 92 ਐਮਐਲਏਸ ਦੀ ਤਾਂ ਗੱਲ ਤਾਂ ਕਰਦੇ ਸੀਗੇ, ਪਰ ਹੁਣ ਜ਼ਿਆਦਾਤਰ ਜਿਹੜੇ ਹੈਗੇ ਨੇ ਲੋਕ ਜਾਂ ਕਾਂਗਰਸ ਚੋਂ ਜਾਂ ਅਕਾਲੀ ਦਲ ਚੋਂ ਪਹੁੰਚੇ ਹੋਏ ਨੇ ਇਹਨਾਂ ਕੋਲੇ।
ਹਾਂਜੀ ਹਾਂ, ਦੇਖੋ ਆਉਣਗੇ ਤਾਂ ਜੀ ਕਾਂਗਰਸ ਜਦੋਂ ਹੈ ਹੀ ਉਹ ਸੀ।
ਜੀ।
ਜੇ ਆਪਾਂ ਹੁਣ ਇੱਕ ਪਤੀਲੇ ਦੇ ਵਿੱਚ ਚਾਹ ਕੀਤੀ ਹੋਈ ਹੈ, ਅੱਡੋ ਅੱਡੀ ਉਹਦੇ ਚ ਪਾਵਾਂਗੇ ਤਾਂ ਪਤੀਲੇ ਚੋਂ ਹੀ, ਜਦੋਂ ਚਾਹ
ਹੂੰ।
ਹੂੰ।
ਦਾ ਪਤੀਲਾ, ਹੁਣ ਪਬਲਿਕ ਕਾਂਗਰਸੀ ਵੀ ਆਪਣੇ ਨੇ, ਅਕਾਲੀ ਵੀ ਆਪਣੇ ਨੇ, ਕੋਈ ਠੀਕ ਹੈ ਉਹਨਾਂ ਦੀਆਂ ਨੀਤੀਆਂ ਗਲਤ ਹੋ ਗਈਆਂ ਬਦਲਾ
ਜੀ ਜੀ ਜੀ। ਹੂੰ ਹੂੰ।
ਜੀ।
ਪਰ ਉਹ ਨੀਤੀਆਂ ਕਰਕੇ ਤਾਂ ਇੱਧਰ ਆਏ ਸੀਗੇ ਨੀਤੀਆਂ।
ਉਹ ਮਤਲਬ ਹੈ ਤਾਂ ਉਹ ਆਪਣੇ। ਜੇ ਆਪਾਂ ਹੁਣ ਕੋਈ ਅਕਾਲੀ ਦਲ ਦਾ ਬੰਦਾ ਹੈ ਜਾਂ ਕਾਂਗਰਸ ਦਾ, ਉਹ ਪੰਜਾਬ ਦਾ ਦੁਸ਼ਮਣ ਤਾਂ ਨਹੀਂ ਹੈਗਾ।
ਬਿਲਕੁਲ ਰਜਿੰਦਰ ਜੀ, ਨੀਤੀਆਂ ਕਰਕੇ ਤਾਂ ਉਹਨਾਂ ਨੇ ਪਾਰਟੀ ਬਦਲੀ। ਮੈਂ ਕਹਿੰਦਾ ਨੀਤੀਆਂ ਕਰਕੇ ਉਹਨਾਂ ਨੇ ਪਾਰਟੀ ਬਦਲੀ, ਪਰ ਫਿਰ ਇੱਥੇ ਸਾਰਾ ਕੁਝ ਉਹੀ ਜਿਹਾ ਮਿਲੇਗਾ ਤਾਂ ਫਿਰ ਕਿਤੇ ਨਾ ਕਿਤੇ ਰੋਸ ਤਾਂ ਦਿਖੇਗਾ ਹੀ ਨਾ।
ਹੈ ਜੀ।
ਜਿਵੇਂ ਤੁਸੀਂ ਕਹੇ ਕਿ ਇਹ ਪਤੀਲੇ ਚੋਂ ਨਿਕਲੇ ਸੀਗੇ, ਤਾਂ ਆਪਾਂ ਪਤੀਲੇ ਵਾਲੀ ਗੱਲ ਹੀ ਫਿਰ ਇੱਥੇ ਹੋ ਗਈ ਦੁਬਾਰਾ।
ਹਾਂ, ਉਹ ਤਾਂ ਇਹੀ ਹੁੰਦੀਆਂ ਨੇ ਜੀ ਪਾਰਟੀ 'ਚ। ਦੇਖੋ ਥੋੜਾ ਜਿਹਾ ਅਸੂਲ ਤਾਂ ਇੰਪਲੀਮੈਂਟ ਕਰਨੇ ਨਾ ਕਾਫੀ ਔਖੇ ਹੁੰਦੇ ਆ।
ਹੂੰ। ਜੀ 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 ਜੀ।
ਜਿਹੜੇ ਅਸੂਲ ਦਾ ਨਾਂ ਲੈਣਾ ਤਾਂ ਬਹੁਤ ਸੌਖਾ ਹੁੰਦਾ, ਅਸੂਲ ਜਦੋਂ ਇੰਪਲੀਮੈਂਟ ਕਰਦੇ ਆ ਨਾ ਉਦੋਂ ਬਹੁਤ ਦਿੱਕਤ ਆਉਂਦੀ ਆ, ਉਹ ਇੰਨਾ ਜਲਦੀ ਨਹੀਂ ਹੁੰਦੇ।
ਹੂੰ ਹੂੰ
ਠੀਕ ਹੈ, ਇਹਨਾਂ ਨੂੰ ਕੁਝ ਲੋਕਾਂ ਦੇ ਕੰਮ ਨੇ ਜਿਹੜੇ ਪਰਸਨਲ ਛੋਟੇ ਛੋਟੇ ਕੰਮ ਨੇ, ਉਹ ਉਧਰ ਵੱਧ ਧਿਆਨ ਦੇਣ ਨਾ, ਜਿਹੜਾ ਵੱਡਾ ਸਿਸਟਮ ਹੈ ਵੀ ਫੜ ਫੜਾਈ ਕਰ ਲਿਓ, ਫਲਾਣੇ ਤੋਂ ਪੈਸੇ ਭਰਾਵਾਂਗੇ।
ਹੂੰ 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 ਹੂੰ।
ਹਾਲੇ ਤੇ ਨਾ ਤਾਂ ਇਹ ਗੱਲ ਪਤਾ ਲੱਗੀ ਹੈ ਵੀ ਕਿਹੜੇ ਕਾਂਗਰਸੀ ਨੇ ਕਿੰਨੇ ਪੈਸੇ ਭਰਤੇ ਜਾਂ ਕਿਹੜੇ ਅਕਾਲੀ ਦਲ ਵਾਲੇ ਨੇ ਕਿੰਨੇ ਪੈਸੇ ਭਰਤੇ। ਫੜ ਫੜਾਈ ਤਾਂ 100 ਕੇ 150 ਬੰਦੇ ਦੀ ਹੋਊਗੀ।
ਪਰ ਆਇਆ ਕੁਛ ਨਹੀਂ ਸਾਹਮਣੇ।
ਹਾਂਜੀ ਹਾਂ, ਗੱਲ ਤਾਂ ਉਹੀ ਹੈ ਨਾ ਵੀ ਜਿਹੜੇ ਛੋਟੇ ਕੰਮ ਆਪਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਨਿੱਕੀਆਂ ਨਿੱਕੀਆਂ ਤਕਲੀਫਾਂ ਨੇ, ਉਹਨਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਬਦਲਾਅ
ਸਾਹਮਣੇ ਕੁਛ ਨਹੀਂ ਆਇਆ। ਹੂੰ।
ਹੂੰ।
ਬਹੁਤ ਜਲਦੀ ਮਤਲਬ ਨਜ਼ਰ ਆਉਣ ਲੱਗ ਜਾਂਦਾ ਜੀ।
ਬਿਲਕੁਲ ਬਿਲਕੁਲ। ਕਹਿੰਦੇ ਜਦੋਂ ਬੰਦੇ ਦਾ ਐਕਸੀਡੈਂਟ ਹੁੰਦਾ, ਜਿਹੜੇ ਝਰੀਟਾਂ ਸਭ ਤੋਂ ਵੱਧ ਤੰਗ ਕਰਦੀਆਂ ਨੇ।
ਹੂੰ।
ਹੱਡ ਪੈਰ ਟੁੱਟਿਆ ਹੋਇਆ ਤਾਂ ਆਰਾਮ ਨਾਲ ਠੀਕ ਹੋ ਜਾਂਦਾ, ਜਿਹੜੇ ਝਰੀਟਾਂ ਜਿਹੀਆਂ ਪੈ ਜਾਂਦੀਆਂ ਉੱਪਰ ਸਕਿਨ ਦੇ ਉੱਪਰ, ਉਹ ਤੰਗ ਜ਼ਿਆਦਾ ਕਰਦੀਆਂ ਨੇ।
ਹਾਂਜੀ, ਗੱਲ ਤਾਂ ਉਹ ਹੈ ਨਾ। ਹਾਂਜੀ ਹਾਂਜੀ, ਕਰਦੀਆਂ ਨੇ, ਤੁਸੀਂ ਆਪ ਸਿਆਣੇ ਹੋ।
ਉਹਦਾ ਇਲਾਜ ਨਹੀਂ ਹੋ ਰਿਹਾ।
ਚਲੋ ਠੀਕ ਹੈ ਜੀ, ਮਿਹਰਬਾਨੀ,
ਠੀਕ ਹੈ, ਠੀਕ
ਜੀ ਰਜਿੰਦਰ ਜੀ, ਬਹੁਤ ਬਹੁਤ
thank you sir.
ਠੀਕ।
ਮਿਹਰਬਾਨੀ ਜੀ।
ਠੀਕ ਹੈ ਜੀ। ਚਲੋ ਜੀ, ਇਹਨਾਂ ਨੇ ਵੀ ਝਰੀਟ ਪਾਈ ਦਿੱਤੀ ਆਪਣੀ।
ਦੇਖੋ ਮਾਨਸਾ ਦੇ ਰਜਿੰਦਰ ਜੀ ਵਧੀਆ, ਇਹਨਾਂ ਦੇ ਜਿਹੜੇ ਵਿਚਾਰ ਹੁੰਦੇ ਨੇ ਬਹੁਤ ਵਧੀਆ, ਜਿਹੜਾ ਆਪਣਾ ਵਿਚਾਰ ਸਾਂਝੇ ਕਰਦੇ ਨੇ ਆਪਣੇ ਨਾਲ।
ਹੂੰ, ਜੀ। ਮੈਂ ਸੁਣੋ।
ਜਿਵੇਂ ਆਪਾਂ ਖੁੱਡੀਆਂ ਦੀ ਗੱਲ ਕਰ ਰਹੇ ਸੀ, ਇਹਨਾਂ ਵੱਲੋਂ ਵੀ ਕਿਹਾ ਕਿ ਬਠਿੰਡਾ ਦੇ ਵਿੱਚ ਉਹਨਾਂ ਦਾ ਹੈਗਾ ਕਿ ਵਧੀਆ ਕੰਮ ਕਰ ਰਹੇ ਨੇ।
ਹੂੰ। ਨਹੀਂ, ਹੋਲਡ ਤਾਂ ਦੇਖੋ, ਜਿੰਨੀਆਂ ਟਿਕਟਾਂ ਵੰਡੀਆਂ ਨੇ ਨਾ, ਹੋਲਡ ਤਾਂ ਸਭ ਦਾ ਬਣ ਹੀ ਚੁੱਕਿਆ।
ਹੂੰ। ਜੀ।
ਕਿਵੇਂ ਬਣ ਚੁੱਕਿਆ ਉਹ ਤੁਹਾਨੂੰ ਦੱਸਦਾ। ਜਿਵੇਂ ਹੁਣ ਡਾਕਟਰ ਬਲਬੀਰ ਨੇ, ਮੰਤਰੀ ਨੇ, ਉਹਨਾਂ ਨੂੰ ਗ੍ਰਾਂਟਾਂ ਮਿਲੀਆਂ ਨੇ, ਉਹਨਾਂ ਦੇ ਕੰਮ ਕੀਤੇ ਨੇ, ਉਹ ਕੰਮਾਂ ਦਾ ਹੋਲਡ ਤਾਂ ਬਣੂਗਾ ਬਣੂਗਾ।
ਹੂੰ। ਬਣੇਗਾ।
ਲੋਕਾਂ 'ਚ ਜਾਂਦੇ ਸੀਗੇ, ਮਿਲਦੇ ਸੀਗੇ, ਹਨਾ, ਉਹ ਤਾਂ ਹੋਲਡ ਬਣਨਾ ਹੀ ਹੈ, ਪਹਿਚਾਣ ਤਾਂ ਬਣ ਹੀ ਚੁੱਕੀ ਹੈ।
ਹੂੰ। ਫਿਰ ਮੈਨੂੰ ਇਹ ਲੱਗਦਾ ਸਰ, ਜਿਵੇਂ ਆਮ ਆਦਮੀ ਪਾਰਟੀ ਨੇ ਤਾਂ ਹੀ ਇਹ ਦੁਬਾਰਾ ਜਿਹੜੀਆਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ।
ਤੇ ਫਿਰ ਗੱਲ ਤਾਂ ਉਹੀ ਆ ਗਈ ਨਾ, ਫਿਰ ਦੂਜੀਆਂ ਪਾਰਟੀ ਤੇ ਇਹਨਾਂ 'ਚ ਫਰਕ ਕੀ ਰਹਿ ਗਿਆ?
ਹੂੰ ਹੂੰ
ਫਿਰ ਨਾਲੇ ਗੱਲ ਇਹ ਹੈ ਕਿ ਇਹਨਾਂ ਦਾ ਤਜਰਬਾ ਉਹਨਾਂ ਦੇ ਮੁਕਾਬਲੇ ਕੀ ਹੈ ਦੂਜੀਆਂ ਪਾਰਟੀਆਂ ਦੇ?
ਜੀ।
ਹਾਲੇ ਤਾਂ ਨਵੇਂ ਨੇ ਇਹ, ਹਾਲੇ ਜੋ ਮਰਜ਼ੀ ਕਹੀ ਜਾਣ, ਪਰ ਨਵੇਂ ਨੇ।
ਹੂੰ ਹੂੰ
ਨਵੇਂ ਹੋਣ ਕਰਕੇ ਆਪਾਂ ਆਕੜ ਕੇ ਤਾਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ।
ਜੀ।
ਜਿਵੇਂ ਹੁਣ ਵਿਧਾਨ ਸਭਾ ਦੇ ਵਿੱਚ ਪਿਛਲੇ ਸੈਸ਼ਨ ਚੱਲਦੇ ਦੇ ਵਿੱਚ ਆਪਸ 'ਚ ਬੋਲਬਾਣੀ ਜਿਹੜੀ ਜਿਹੜੀ ਗੱਲ ਆਈ ਸੀਗੀ, ਬੋਲਣ ਦੇ ਲਹਿਜੇ ਦੀ ਗੱਲ ਆਈ ਸੀਗੀ ਕਿ ਸਿਆਸਤ ਦੇ ਵਿੱਚ ਪਹਿਲਾਂ ਇਹੋ ਜਿਹੀ ਬੋਲਬਾਣੀ ਕਦੇ ਸੁਣੀ ਜਾਂਦੀ ਸੀਗੀ?
ਹੂੰ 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 ਜਿਹੜੀ ਹੁਣ ਸੁਣੀ ਜਾਂਦੀ ਹੈ।
ਉਹਦੇ ਤੇ ਵੀ ਪ੍ਰਸ਼ਨ ਚੱਕੇ ਗਏ ਨੇ।
ਹੂੰ
ਉਹ ਵੀ ਤੁਸੀਂ ਦੇਖਣਾ ਹੁਣ ਇਲੈਕਸ਼ਨਾਂ 'ਚ ਬੋਲਿਆ ਜਾਊਗਾ, ਜਿਹੜੇ ਦੂਸਰੇ ਵਿਰੋਧੀ ਪਾਰਟੀ ਨੇ ਉਹਦੇ ਤੇ ਵੀ ਗੱਲ ਕਰਨਗੇ ਵੀ ਜੇ ਇੱਕ ਮੁੱਖ ਮੰਤਰੀ ਸਿੱਧੇ ਤਰੀਕੇ ਨਾਲ ਤੂੰ ਤੜਾਕ ਤੇ ਆ ਕੇ ਗੱਲ ਕਰੂਗਾ ਤਾਂ ਫਿਰ ਕਿੱਥੇ ਗੱਲ ਜਾਂਦੀ ਹੈ?
ਕਰਨਗੇ। ਹੂੰ ਹੂੰ ਤਾਂ ਜਿਹੜੇ ਦੂਸਰੇ ਨੇ ਉਹਨਾਂ ਤੇ ਕੀ ਇਫੈਕਟ ਪਵੇਗਾ?
ਬਿਲਕੁਲ, ਇਹ ਚੀਜ਼ਾਂ ਦਾ ਵੀ ਇਹਨਾਂ ਨੂੰ ਕਿਤੇ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਪਬਲਿਕ ਬਹੁਤ ਭੋਲੀ ਹੈ।
ਹੂੰ ਹੂੰ
ਉਹ ਪਬਲਿਕ ਤਾਂ ਦੇਖਦੇ ਸਾਨੂੰ ਇੱਜ਼ਤ ਮਾਨ ਕਿੱਥੋਂ ਮਿਲੂਗਾ, ਸਾਨੂੰ ਜਿਹੜੇ ਸਾਡੇ ਜਿਹੜੇ ਕੰਮ ਕੌਣ ਸੁਣੂਗਾ।
ਮਿਲੇਗਾ।
ਜਿਵੇਂ ਉਹਨਾਂ ਨੇ ਕਿਹਾ ਕਿ ਸਾਡੇ ਛੋਟੇ ਛੋਟੇ ਕੰਮ ਤਾਂ ਹੋ ਨਹੀਂ ਰਹੇ, ਵੱਡੇ ਕੰਮਾਂ ਦਾ ਅਸੀਂ ਕੀ ਕਰਨਾ?
ਹੂੰ
ਤੁਸੀਂ ਜਿਹੜੇ ਬੰਦੇ ਫੜੇ ਨੇ, ਕਾਂਗਰਸੀ ਅਕਾਲੀ ਫੜੇ ਨੇ, ਕਿਸੇ ਦਾ ਦੱਸਿਆ ਤਾਂ ਹੈ ਨਹੀਂ ਕਿਸੇ ਕੋਲ ਕਿੰਨੇ ਪੈਸੇ ਭਰਾਤੇ।
ਜੀ, ਉਹ ਹੈ ਕਿ ਗਰਾਊਂਡ ਜ਼ੀਰੋ ਤੋਂ ਨਹੀਂ ਦੇਖਿਆ ਜਾ ਰਿਹਾ। ਹੂੰ
ਸੋ ਆਹ ਚੀਜ਼ਾਂ ਦੇਖੋ, ਹਾਲੇ ਅੱਜ ਟਿਕਟ ਅਨਾਉਂਸ ਹੋਈ ਹੈ ਤਾਂ ਆਹ ਗੱਲਾਂ ਸਾਹਮਣੇ ਆਉਣੀ ਸ਼ੁਰੂ ਹੋ ਗਈਆਂ ਨੇ।
ਹੂੰ ਅੱਗੇ ਅੱਗੇ। ਜੀ।
ਤੇ Facebook ਤੁਸੀਂ ਖੋਲ ਕੇ ਦੇਖੋ, Facebook ਤੇ ਲੋਕੀ ਪਾਉਣਾ ਸ਼ੁਰੂ ਹੋ ਗਏ ਕਿ ਕੋਈ ਹੋਰ ਯੋਗ ਚਿਹਰਾ ਨਹੀਂ ਸੀਗਾ, ਕੋਈ ਹੋਰ ਇਸ ਤੋਂ ਵਧੀਆ ਬਿਹਤਰ ਬੰਦਾ ਨਹੀਂ ਸੀਗਾ ਇਹਨਾਂ ਕੋਲੇ।
ਹੂੰ ਹੂੰ ਜੀ।
ਪਰ ਜਦ ਕਿ ਇਹ ਬੰਦੇ ਵੀ ਬਿਹਤਰ ਨੇ, ਇਹਨਾਂ ਨੂੰ ਅਸੀਂ ਘੱਟ ਨਹੀਂ ਮੰਨਦੇ ਹੈਗੇ, ਠੀਕ ਨੇ, ਪਰ ਚਲੋ ਪਬਲਿਕ ਦੀ ਸੋਚ ਹੈ, ਵਿਰੋਧੀ ਜੀ।
ਹੂੰ ਹਰ ਇੱਕ ਦੇ ਆਪਣੇ ਆਪਣੇ ਜਿਹੜੇ ਓਪੀਨੀਅਨ ਨੇ।
ਜੀ, ਬਿਲਕੁਲ ਬਿਲਕੁਲ।
ਹੂੰ ਜੀ, ਇਹ ਦੇਖੋ ਹੁਣ ਉਹੀ ਹੈ ਕਿ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਲੋਕ ਸਭਾ ਚੋਣਾਂ ਦੀ, ਕਿ ਉਹਦੇ ਵਿੱਚ ਜਿਹੜੇ ਨੇ ਇਹਨਾਂ ਨੇ 8 ਉਮੀਦਵਾਰ ਜ਼ਰੂਰ ਆਪਣੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ।
ਹੂੰ
ਹੁਣ ਦੇਖਣਾ ਇਹ ਹੋਊਗਾ ਜਿਹੜੇ 5 ਉਮੀਦਵਾਰ ਨੇ ਉਹ ਕੌਣ ਕੌਣ ਆਉਂਦੇ ਨੇ।
ਬਿਲਕੁਲ ਬਿਲਕੁਲ।
ਹੂੰ
ਤੁਹਾਡਾ ਜਿਹੜਾ ਭਵਾਨੀਗੜ੍ਹ ਹੈ ਉਹ ਸੰਗਰੂਰ 'ਚ ਹੀ ਪੈਂਦਾ ਮੈਨੂੰ ਲੱਗਦਾ।
ਜੀ।
ਫਿਰ ਤੁਹਾਡੇ ਵਾਸਤੇ ਤਾਂ ਫਿਰ ਮੀਤ ਹੇਅਰ ਹੀ ਹੈ ਤੁਹਾਡੇ ਲਈ ਤਾਂ ਉੱਧਰੋਂ ਹੁਣ।
ਕਿ ਉਧਰ ਦਾ ਮੀਤ ਹੇਅਰ ਨੇ ਤੇ ਉਧਰ ਸਿਮਰਨਜੀਤ ਸਿੰਘ ਮਾਨ ਜਿਹੜੇ ਪਹਿਲਾਂ ਐਮਪੀ ਰਹਿ ਚੁੱਕੇ ਨੇ।
ਜੀ। ਹੂੰ ਬਿਲਕੁਲ ਬਿਲਕੁਲ।
ਹੂੰ
ਹੁਣ ਇਹਦੀ ਟੱਕਰ ਜਿਹੜੀ ਆ ਦੇਖਣ ਨੂੰ ਮਿਲੇਗੀ, ਕਿੰਨਾ ਕੁ ਪੰਥਕ ਤੌਰ ਦੇ ਉੱਪਰ ਟਿਕਟ ਮਿਲਦੀ ਹੈ ਜਾਂ ਫਿਰ ਇੱਧਰ ਕੰਮਾਂ ਦੇ ਸਿਰ ਤੇ ਉੱਪਰ ਵੋਟ ਲੈ ਜਾਣਗੇ, ਇਹ ਦੇਖਣਾ ਹੋਏਗਾ।
ਕੰਮਾਂ ਦੇ ਸਿਰ ਤੇ ਇਹ ਉਹਨਾਂ ਦੀ ਫਸਵੀਂ ਜਿਹੜੀ ਟੱਕਰ ਹੋਏਗੀ।
ਇਹ ਤਾਂ ਹਲੇ ਸ਼ੁਰੂ ਹੋਏਗਾ ਕੰਮ, ਹਜੇ ਤਾਂ ਕੰਮ ਸ਼ੁਰੂ ਹੋਣਾ, ਹਲੇ ਤਾਂ ਕਹਿੰਦੇ ਨੇ ਪਹਿਲਾ ਕਦਮ ਵੀ ਨਹੀਂ ਰੱਖਿਆ ਗਿਆ ਹੈਗਾ, ਉਹ ਵੀ ਰੱਖਿਆ ਜਾਣਾ ਹੈਗਾ।
ਹੂੰ ਜੀ। ਕਿਉਂਕਿ ਹੁਣ ਹਰ ਇੱਕ ਪਾਰਟੀ ਦੇ ਜਿਹੜੇ ਨੇ ਉਮੀਦਵਾਰ ਨੇ ਇਹ ਆਪਣੇ ਆਪਣੇ ਜਿਹੜੇ ਸਰਗਰਮ ਹੋ ਚੁੱਕੇ ਨੇ।
ਹੂੰ
ਜੇਕਰ ਆਪਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਜੋ ਐਮਪੀ ਨੇ, ਕਿ ਉਹਨਾਂ ਵੱਲੋਂ ਜਿਹੜੀਆਂ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਨੇ, ਆਪਣੇ ਨਿਊਜ਼ ਜਿਹੜੀ ਨਸ਼ਰ ਕੀਤੀ ਜਿਹਦੇ ਵਿੱਚ ਦੱਸਿਆ ਗਿਆ ਕਿ 10 ਲੱਖ ਦੀ ਜਿਹੜੀ ਗ੍ਰਾਂਟ ਸੀਗੀ ਉਹ ਵੰਡੀਆਂ ਜਾ ਰਹੀਆਂ ਨੇ।
ਹੂੰ ਹੂੰ
ਜੇਕਰ ਆਪਾਂ ਮੀਤ ਹੇਅਰ ਦੀ ਗੱਲ ਕਰੀਏ ਕਿ ਉਹਨਾਂ ਨੇ ਵੀ ਜਿਹੜਾ ਕਲੀਨਿਕ ਜਿਹੜੇ ਆਪਣੇ ਬਣਾਏ ਨੇ ਉਹਨਾਂ ਦੇ ਜਿਹੜੇ ਉਦਘਾਟਨ ਕੀਤੇ ਨੇ, ਹੋਰ ਬਹੁਤ ਜਿਹੜੀਆਂ ਪਾਰਟੀਆਂ ਜਿਹੜੇ ਸਰਗਰਮ ਦਿਖ ਰਹੀਆਂ ਨੇ ਲੋਕ ਸਭਾ ਚੋਣਾਂ 'ਚ।
ਹੂੰ। ਮੈਂ ਤਾਂ ਕਹਿ ਰਿਹਾ ਜੀ, ਇਹ ਮੰਤਰੀ ਸੀਗੇ, ਇਹਨਾਂ ਦੇ ਕੰਮ ਤਾਂ ਦੇਖਣਗੇ ਹੀ।
ਦਿਖਣਗੇ ਹੀ। ਜੀ।
ਠੀਕ ਹੈ ਨਾ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ।
ਹੂੰ
ਸੋ ਇਹ ਸਭ ਤੇ ਚੱਲਦੇ ਹੋਏ ਕੋਲ ਆ ਰਹੀ ਹੈ। ਹੈਲੋ ਸਰ, ਲਾਈਵ ਚੱਲ ਰਿਹਾ ਜੀ, ਕੁਝ ਕਹਿਣਾ ਚਾਹੋਗੇ?
ਸੋ ਇਸ ਤਰ੍ਹਾਂ ਜਿਹੜਾ ਹੈਗਾ ਸਭ ਕੁਝ ਜਿਹੜਾ ਚੱਲ ਰਿਹਾ ਸੀਗਾ, ਜਿਹੜੀਆਂ ਟਿਕਟਾਂ ਹੈਗੀਆਂ, ਟਿਕਟਾਂ ਦੀ ਵੰਡ ਜਿਹੜੀ ਹੋਈ ਹੈ, ਸਾਡੇ ਮੁਤਾਬਕ ਤਾਂ ਜਿਹੜੇ ਹੁਣ ਤੱਕ ਰਿਪੋਰਟ ਆਈ ਹੈ ਸਿਰਫ 2 ਟਿਕਟਾਂ ਦੀ ਹੀ ਵੰਡ ਹੋਈ ਹੈ, ਬਾਕੀ ਦੀਆਂ ਤਾਂ ਹੈਗੀਆਂ ਹੀ ਸੀਗੀਆਂ, ਪਹਿਲੇ ਹੀ ਮੰਤਰੀ ਸੰਤਰੀ ਸੀਗੇ।
ਹੂੰ ਜੀ। ਹੈਗੇ ਹੀ ਸੀਗੀਆਂ, ਕਿਉਂਕਿ ਸਿਰਫ ਚੋਣ ਆਪਾਂ ਕਹਿ ਸਕਦੇ ਕਿ ਦੋ ਟਿਕਟਾਂ ਦੀ ਹੀ ਹੋਈ ਹੈ।
ਜੀ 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 ਜੀ।
ਦੇਖੋ ਇਹ ਕਿ ਜਿਵੇਂ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਅੱਜ ਲਿਸਟ ਜਾਰੀ ਕਰ ਦਿੱਤੀ ਹੈ, ਉਸ ਦੇ ਵਿੱਚ ਜਿਹੜਾ ਉਹਨਾਂ ਨੇ 8 ਉਮੀਦਵਾਰ ਕਹਿੰਦੇ ਨੇ ਲੋਕ ਸਭਾ ਚੋਣਾਂ ਦੇ ਲਈ ਆਪਣੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਜਿਹੜੇ 5 ਉਮੀਦਵਾਰ ਨੇ ਉਹ ਕਿਹੜੇ-ਕਿਹੜੇ ਚਿਹਰੇ ਅੱਗੇ ਆਉਂਦੇ ਨੇ। ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਹੁਣ ਜੁੜੇ ਰਹੋ Aone Punjabi TV ਦੇ ਨਾਲ। ਸਾਨੂੰ ਦਿਓ ਇਜਾਜ਼ਤ।